ਸਾਰਾ ਕੁਝ ਬਣ ਜਾਂਦਾ। ਜਾਂ ਆਮ ਤੌਰ ਤੇ ਇਹ ਲੋਕਾਂ 'ਚ ਕੁਝ ਚਰਚਾ ਵੀ ਹੈ ਇਹ ਲੋਕਾਂ ਦੇ ਵਿੱਚ?
ਕਿ ਹੁਣ ਤੱਕ ਜਿੰਨੇ ਵੀ ਐਮਐਲਏ ਬਣੇ ਨੇ, ਉਹਨਾਂ ਦੇ ਕੋਠੀਆਂ ਦੇ ਐਡਰੈਸ ਲੋਕਾਂ ਨੂੰ ਪਤਾ ਹੈ। ਤੇ ਹੁਣ ਮੇਰੇ ਬਾਰੇ ਤਾਂ ਸ਼ਾਇਦ ਰੋਪੜ ਦੇ ਕਿਸੇ ਬੰਦੇ ਤੋਂ ਗੱਲ ਲੁਕੀ ਛਿਪੀ ਨਹੀਂ ਕਿ
ਚਲੋ, ਰੋਪੜ ਦਾ ਐਡਰੈਸ ਤਾਂ ਤੁਹਾਡਾ ਵੀ ਪਤਾ ਹੈ, ਪਰ ਮੈਂ ਜੋ ਗੱਲ, ਤੁਸੀਂ ਵਿਧਾਇਕ ਬਣਨ ਤੋਂ ਪਹਿਲਾਂ ਮਾਫੀਏ ਦੇ ਖਿਲਾਫ ਡਟ ਕੇ ਬੋਲਦੇ ਰਹੇ। ਜੀ। ਇਹਦੇ 'ਚ ਕੋਈ ਸ਼ੱਕ ਨਹੀਂ।
ਬਿਲਕੁਲ।
ਕਿਆ ਹੁਣ ਤੁਹਾਡੀ ਸਰਕਾਰ ਹੈ, ਤੁਸੀਂ ਐਮਐਲਏ ਬਣੇ ਹੈ, ਹੁਣ ਮਾਫੀਏ ਖਤਮ ਹੋ ਗਏ?
ਵੀ ਮੈਂ ਤੁਹਾਡੇ ਕੋਲੋਂ ਪੁੱਛਦਾ ਬਤੌਰ ਪੱਤਰਕਾਰ, ਤੁਸੀਂ ਇਕੱਲਾ ਸਵਾਲ ਨਹੀਂ ਨਾ ਕਰਨਾ ਜਾਣਦੇ, ਜਵਾਬ ਵੀ ਦਿਓ ਵੀ ਜਿਹੜੇ ਨਾਕੇ ਅਕਾਲੀ ਦਲ ਦੇ ਟਾਈਮ ਚੱਲਦੇ ਸੀਗੇ, ਗੁੰਡਾ ਟੈਕਸ ਮਾਫੀਏ ਦੇ, ਜਿਹੜੇ ਕਾਂਗਰਸ ਦੇ ਟਾਈਮ ਚੱਲਦੇ ਸੀਗੇ, ਅੱਜ ਉਹ ਬੰਦ ਕਿਉਂ ਹੋ ਗਏ? ਆਪਣੇ ਜ਼ਿਲ੍ਹੇ ਦੇ ਐਸਐਸਪੀ ਨੂੰ, ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਮੈਂ ਲਿਖ ਕੇ ਵੀ ਮੈਸੇਜ ਕੀਤਾ ਕਿ ਆਪਾਂ ਹੋਰ ਸਖਤੀ ਕਰ ਦਈਏ, ਆਪਾਂ ਕੋਈ ਸਮਾਣੇ ਵਰਗੀ ਘਟਨਾ ਦਾ ਇੰਤਜ਼ਾਰ ਨਾ ਕਰੀਏ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੱਤਾ 'ਚ ਤੁਸੀਂ ਐਮਐਲਏ ਬਣੇ ਆ। ਖਾਸ ਤੌਰ ਤੇ ਜੇ ਅਸੀਂ ਆਮ ਲੋਕਾਂ ਦੀ ਗੱਲ ਕਰੀਏ, ਤੁਹਾਡੇ ਐਮਐਲਏ ਬਣਨ ਦੇ ਨਾਲ ਆਮ ਲੋਕਾਂ ਨੂੰ ਕੀ ਲਾਭ ਹੋਇਆ ਹੁਣ ਤੱਕ? ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਦਰਸ਼ਕੋ, ਇਹ ਲਾਈਨਾਂ ਮੈਂ ਇਸ ਕਰਕੇ ਬੋਲ ਰਿਹਾ ਕਿਉਂਕਿ ਅੱਜ ਮੇਰੇ ਨਾਲ ਉਹ ਸ਼ਖਸ ਮੌਜੂਦ ਹੈ ਜਿਹੜੇ ਸੱਤਾ ਦੇ ਗਲਿਆਰਿਆਂ ਦੇ ਵਿੱਚ ਸੱਤਾ ਹੰਢਾ ਰਹੇ ਨੇ। ਮੇਰਾ ਮਤਲਬ ਹਲਕਾ ਰੂਪਨਗਰ ਦੇ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਜੀ, ਕਿਉਂਕਿ ਅੱਜ ਕੁਝ ਸਵਾਲ ਉਹਨਾਂ ਦੇ ਨਾਲ ਹੋਣਗੇ ਔਰ ਉਮੀਦ ਕਰਾਂਗੇ ਕਿ ਬੜੀ ਬੇਬਾਕੀ ਦੇ ਨਾਲ ਉਹਨਾਂ ਤੋਂ ਜਵਾਬ ਵੀ ਲਵਾਂਗੇ ਅਸੀਂ, ਉਹ ਦੇਣਗੇ। ਤੇ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਦਰਸ਼ਕੋ, ਆਪਾਂ ਸਿੱਧਾ ਹੀ ਸਵਾਲਾਂ ਤੇ ਆਉਂਦੇ ਆ ਔਰ ਸਵਾਲ ਕਮਲਜੀਤ ਸੈਣੀ ਦੇ ਨਹੀਂ, ਇਹ ਸਵਾਲ ਤੁਹਾਡੇ ਹੋਣਗੇ ਤੇ ਇਹਦੇ ਜਵਾਬ ਹੈ ਜਿਹੜੇ ਉਹ ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ ਦੇ ਹੋਣਗੇ। ਚੱਢਾ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ। ਤੇ ਪਹਿਲਾ ਹੀ ਸਵਾਲ ਮੇਰਾ, ਵਿਧਾਇਕ ਤੁਸੀਂ ਹਲਕਾ ਰੂਪਨਗਰ ਦੇ ਬਣੇ ਹੈ ਔਰ 3.5 ਸਾਲ ਦਾ ਅਰਸਾ ਹੋ ਗਿਆ, ਵਿਧਾਇਕੀ ਦਾ ਕਿੰਨਾ ਕੁ ਆਨੰਦ ਮਾਣ ਰਹੇ? ਸਭ ਤੋਂ ਪਹਿਲਾ ਹੀ ਸਵਾਲ।
ਸੈਣੀ ਸਾਹਿਬ, ਤੁਹਾਡਾ ਧੰਨਵਾਦ। ਤੇ ਤੁਸੀਂ ਪਹਿਲਾਂ ਵੀ ਸ਼ੁਰੂਆਤ ਕੀਤੀ ਕਿ ਸੱਤਾ ਹੰਢਾ ਰਹੇ ਨੇ, ਤੇ ਹੁਣ ਤੁਸੀਂ ਸਵਾਲ ਪੁੱਛਿਆ ਕਿ ਆਨੰਦ। ਮੈਨੂੰ ਲੱਗਦਾ ਇਹ ਜਿਹੜਾ ਸੱਤਾ ਹੰਢਾਣ ਵਾਲੀ ਗੱਲ ਹੈ ਤੇ ਜਿਹੜੀ ਆਨੰਦ ਲੈਣ ਵਾਲੀ ਗੱਲ ਹੈ, ਇਹ ਸ਼ਾਇਦ ਉਹਨਾਂ ਸੱਤਾਧਾਰੀਆਂ ਲਈ ਸੀਗੀ ਜਿਹੜੇ ਲੋਕਾਂ ਦੇ ਵਿੱਚ ਹਫ਼ਤੇ 'ਚ ਇੱਕ ਦਿਨ ਆਉਂਦੇ ਸੀਗੇ। ਠੀਕ। ਚੰਡੀਗੜ੍ਹ ਰਹਿ ਕੇ ਇੱਕ ਦੇ ਸੈਟਰਡੇ ਸੰਡੇ ਹਲਕੇ 'ਚ ਗੇੜਾ ਮਾਰਨ ਚਲੇ ਗਏ। ਉਹਨਾਂ ਲਈ ਜ਼ਰੂਰ ਇਹ ਹੰਢਾਣ ਵਾਲੀ ਗੱਲ ਹੋ ਸਕਦੀ ਹੈ, ਉਹਨਾਂ ਲਈ ਜ਼ਰੂਰ ਆਨੰਦ ਵਾਲੀ ਗੱਲ ਹੋ ਸਕਦੀ ਹੈ। ਜਿਹੜਾ ਜਿਸ ਤਰੀਕੇ ਨਾਲ ਐਮਐਲਏ ਬਣਨ ਤੋਂ ਬਾਅਦ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ, ਸੋ ਇਹ ਗੱਲ ਅਲੱਗ ਹੈ ਕਿ ਜ਼ਿੰਮੇਵਾਰੀ ਵੀ ਆਨੰਦ ਨਾਲ ਨਿਭਾਈ ਜਾਂਦੀ ਹੈ, ਪਰ ਇਹ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਆਪਾਂ ਨਿਭਾ ਰਹੇ ਹਾਂ, ਮੈਨੂੰ ਤਾਂ ਇਹ ਲੱਗਦਾ ਕਿ ਇਹ ਜਿਹੜਾ ਕੰਮਕਾਰ ਹੈ, ਇਹ ਕਿਸੇ ਤਪੱਸਿਆ ਨਾਲੋਂ ਘੱਟ ਨਹੀਂ ਹੈ। ਜੇ ਵਾਕਈ ਕਿਸੇ ਨੇ 24 ਘੰਟੇ ਲੋਕਾਂ 'ਚ ਰਹਿ ਕੇ ਕੰਮ ਕਰਨਾ, ਲੋਕਾਂ ਦੀ ਗੱਲਬਾਤ ਸੁਣਨੀ ਹੈ, ਸਾਰਿਆਂ ਦੀਆਂ ਸਮੱਸਿਆਵਾਂ ਇੰਨੀਆਂ ਕੁ ਨੇ, ਹੁਣ ਤੱਕ ਦਾ ਜਿਹੜਾ ਸਿਸਟਮ ਬਣਿਆ ਹੋਇਆ, ਜਾਂ ਕਹਿ ਲਓ ਹੁਣ ਤੱਕ ਦਾ ਸਿਸਟਮ ਜਿਹੜਾ ਫੇਲ ਹੋਇਆ ਹੋਇਆ, ਉਹਦੀ ਬਦੌਲਤ ਇੰਨੀਆਂ ਕੁ ਲੋੜਾਂ ਨੇ, ਇੰਨੀਆਂ ਕੁ ਸਮੱਸਿਆਵਾਂ ਨੇ ਕਿ ਉਹਨਾਂ ਨੂੰ ਲਗਾਤਾਰ ਸੁਣਨਾ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨਾ, ਸਭ ਤਰ੍ਹਾਂ ਦੇ ਕੰਮ ਕਰਨ ਦੀ ਕੋਸ਼ਿਸ਼ ਕਰਨਾ, ਇਹ ਆਨੰਦ ਨਾਲੋਂ ਜ਼ਿਆਦਾ ਤਪੱਸਿਆ ਵਾਲੀ ਗੱਲ ਜ਼ਿਆਦਾ ਹੈ। ਸੋ ਅਸੀਂ ਆਪਣੀ ਜਿਹੜੀ ਤਪੱਸਿਆ ਉਹ ਸਹੀ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਲਗਾਤਾਰ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਨੇ ਵੋਟ ਪਾ ਕੇ ਇਹ ਜਿਹੜਾ ਮੌਕਾ ਦਿੱਤਾ, ਉਹਨੂੰ ਅਸੀਂ ਪੂਰੀ ਮਿਹਨਤ ਦੇ ਨਾਲ, ਚਾਹੇ ਤਪੱਸਿਆ ਹੀ ਕਿਉਂ ਨਾ ਭੋਗਣੀ ਪਵੇ, ਪਰ ਲੋਕਾਂ ਦੀਆਂ ਆਸਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹ ਆਨੰਦ ਸ਼ਬਦ ਐਮਐਲਏ ਸਾਹਿਬ ਮੈਂ ਤਾਂ ਪੁੱਛਿਆ ਕਿਉਂਕਿ ਇਹਦੇ 'ਚ ਕਹਿਣ 'ਚ ਕੋਈ ਗੁਰੇਜ਼ ਨਹੀਂ, ਹੋਣਾ ਵੀ ਚਾਹੀਦਾ। ਕੁਝ ਆਗੂ ਵਿਧਾਇਕੀ, ਸਿੱਧੇ ਜੇ ਪੰਜਾਬੀ 'ਚ ਸ਼ਬਦ ਜੇ ਆਵੇ ਤਾਂ ਤੁਹਾਡੀ ਵਿਧਾਇਕੀ ਖੋਹਣ ਲਈ ਪੂਰੀ ਤਰ੍ਹਾਂ ਤਿਆਰ ਹੈ। ਔਰ ਚਲੋ ਹੁੰਦਾ ਵੀ ਹੈ, ਉਹ 2027 ਦੀ ਉਡੀਕ ਕਰ ਰਹੇ, ਆਪਣਾ ਕੰਮ ਵੀ ਕਰ ਰਹੇ ਹੈ। ਇਹ ਮੈਂ ਇਸ ਕਰਕੇ ਤੁਹਾਨੂੰ ਸਵਾਲ ਪੁੱਛਿਆ ਵੀ ਐਸਾ ਵਿਧਾਇਕੀ ਦੇ ਵਿੱਚ ਹੈ ਕੀ? ਕੋਈ ਤਾਂ ਗੱਲ ਹੋਣੀ ਨਾ, ਮੈਂ ਇਸ ਕਰਕੇ ਤੁਹਾਨੂੰ ਆਨੰਦ ਪੁੱਛਿਆ ਸੀ।
ਗੱਲ ਇਹ ਹੈ ਕਿ ਇਹ ਤਾਂ ਹੁਣ ਹਰ ਬੰਦੇ ਤੇ ਆਪਣੇ ਤੇ ਡਿਪੈਂਡ ਹੁੰਦਾ, ਜਿਹੜੇ ਪਹਿਲਾਂ ਵੀ ਰਹੇ ਨੇ ਜਾਂ ਜਿਹੜੇ ਸਾਰੀ ਉਮਰ ਤਾਂ ਮੈਂ ਨਹੀਂ ਰਹਿਣਾ, ਜਿਹੜੇ ਕੁਝ ਅੱਗੇ ਨੂੰ ਵੀ ਜਿਹੜੇ ਬਣ ਸਕਦੇ ਨੇ ਭਵਿੱਖ ਦੇ ਵਿੱਚ ਵੀ, ਕਿ ਉਹ ਆਨੰਦ ਲੈਣ ਲਈ ਬਣਦੇ ਨੇ ਜਾਂ ਕੰਮ ਕਰਨ ਲਈ ਬਣਦੇ ਨੇ। ਸੋ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਇਸ ਤਰੀਕੇ ਨਾਲ ਨਿਭਾ ਰਹੇ ਹਾਂ ਕਿ ਆਨੰਦ ਨੂੰ ਛੱਡ ਕੇ ਲੋਕਾਂ ਦੇ ਲਈ ਆਪਾਂ ਕੰਮ ਕਰੀਏ। ਪਰ ਜਿਹੜੀ ਤੁਸੀਂ ਗੱਲ ਕਹੀ ਕਿ ਕੁਝ ਲੋਕ ਜਿਹੜੇ ਖੋਹਣ ਨੂੰ ਕਾਹਲੇ ਘੁੰਮਦੇ ਨੇ, ਉਹ ਮੈਂ ਤੁਹਾਨੂੰ ਇਹ ਚੀਜ਼ ਮੈਂ ਤੁਹਾਡੇ ਨਾਲ ਜ਼ਰੂਰ
ਖੋਹਣ ਵੀ ਕਹਿ ਸਕਦਾ ਮੈਂ, ਐਮਐਲਏ ਬਣਨ ਵੀ ਕਹਿ ਸਕਦਾ, ਦੋਨੋਂ ਸ਼ਬਦ।
ਉਹ ਮੈਂ ਤੁਹਾਨੂੰ ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ ਕਿ ਮੇਰੇ ਕੋਲੋਂ ਇਦਾਂ ਦੀ ਖੋਹਣ ਵਾਲੀ ਕੋਈ ਚੀਜ਼ ਨਹੀਂ ਹੈ। ਅਸੀਂ ਜਦੋਂ ਮੈਂ ਐਮਐਲਏ ਨਹੀਂ ਸੀਗਾ, ਉਦੋਂ ਵੀ ਲੋਕਾਂ ਦੇ ਲਈ ਆਪਾਂ ਲਗਾਤਾਰ ਕੰਮ ਕਰਦੇ ਸੀਗੇ। ਸੋ ਹੁਣ ਵੀ ਕੋਈ ਇਦਾਂ ਦੀ ਗੱਲ ਨਹੀਂ ਹੈ ਕਿ ਜਿਵੇਂ ਬਹੁਤ ਸਾਰੇ ਲੀਡਰਾਂ ਨੂੰ ਲਾਲਚ ਹੁੰਦਾ ਕਿ ਲੈ ਵੀ ਜੇ ਐਮਐਲਏਸ਼ਿਪ ਨਾ ਮਿਲੀ ਤਾਂ ਅਸੀਂ ਮਰ ਚੱਲੇ, ਵੀ ਸਾਡਾ ਸਰਦਾ ਹੀ ਨਹੀਂ ਹੈਗਾ, ਜਿਹਨੂੰ ਅਸੀਂ ਕਹਿੰਦੇ ਆ ਕਿ ਭੁੱਖ ਵਾਲੀ ਗੱਲ। ਸੋ ਇਦਾਂ ਦੀ ਕੋਈ ਗੱਲ ਨਹੀਂ ਹੈ। ਲੋਕਾਂ ਨੇ ਮੌਕਾ ਦਿੱਤਾ, ਕੰਮ ਕਰ ਰਹੇ ਆ। ਅੱਗੇ ਨੂੰ ਵੀ ਜੇ ਲੋਕ ਮੌਕਾ ਦੇਣਗੇ ਤਾਂ ਕੰਮ ਕਰਾਂਗੇ। ਜੇ ਲੋਕਾਂ ਨੂੰ ਨਾ ਮਨਜ਼ੂਰ ਹੋਇਆ ਤਾਂ ਵੀ ਇਹਦੇ 'ਚ ਕੋਈ ਹਾਏ ਤੌਬਾ ਵਾਲੀ ਗੱਲ ਨਹੀਂ ਹੈ, ਲੋਕਾਂ ਲਈ ਕੰਮ ਅਸੀਂ ਤਾਂ ਵੀ ਕਰਦੇ ਰਵਾਂਗੇ।
ਅੱਛਾ, ਫਿਰ ਇੱਕ ਹੋਰ ਜਵਾਬ ਦੇ ਦਿਓ, ਕਿਉਂਕਿ ਦਰਸ਼ਕੋ, ਮੈਂ ਪਹਿਲਾਂ ਵੀ ਕਿਹਾ ਕਿ ਸਵਾਲ ਤੁਹਾਡੇ ਹੋਣਗੇ ਤੇ ਜਵਾਬ ਚੱਢਾ ਸਾਹਿਬ ਦੇ ਹੋਣਗੇ। ਅੱਛਾ, ਇਹ ਦੱਸ ਦਿਓ ਵੀ ਜ਼ਮੀਨਾਂ ਕਿੰਨੀਆਂ ਕੁ ਬਣਾ ਲਈਆਂ, ਕੋਠੀਆਂ ਕਿੰਨੀਆਂ ਕੁ ਬਣਾ ਲਈਆਂ ਜਾਂ ਗੱਡੀਆਂ ਕਿੰਨੀਆਂ ਕੁ ਬਣਾ ਲਈਆਂ? ਅਕਸਰ ਕਿਹਾ ਜਾਂਦਾ ਵੀ ਐਮਐਲਏ ਬਣ ਕੇ ਜਾਂ ਮੰਤਰੀ ਬਣ ਕੇ ਤਾਂ ਇਹ ਸਾਰਾ ਕੁਝ ਬਣ ਜਾਂਦਾ, ਜਾਂ ਆਮ ਤੌਰ ਤੇ ਇਹ ਲੋਕਾਂ ਦੀ ਕੁਝ ਚਰਚਾ ਵੀ ਹੈ ਇਹ ਲੋਕਾਂ ਦੇ ਵਿੱਚ। ਇਹ ਖੁੱਲ੍ਹ ਕੇ ਮੈਂ ਚਾਹੁੰਦਾ ਵੀ ਆਪਾਂ ਗੱਲ ਕਰੀਏ ਇਸ ਵਿਸ਼ੇ ਤੇ।
ਸੈਣੀ ਸਾਹਿਬ, ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਹੁਣ ਤੱਕ ਜਿੰਨੇ ਵੀ ਐਮਐਲਏ ਬਣੇ ਨੇ, ਉਹਨਾਂ ਦੇ ਕੋਠੀਆਂ ਦੇ ਐਡਰੈਸ ਲੋਕਾਂ ਨੂੰ ਪਤਾ ਹੈ। ਤੇ ਹੁਣ ਮੇਰੇ ਬਾਰੇ ਤਾਂ ਸ਼ਾਇਦ ਰੋਪੜ ਦੇ ਕਿਸੇ ਬੰਦੇ ਤੋਂ ਗੱਲ ਲੁਕੀ ਛਿਪੀ ਨਹੀਂ ਕਿ
ਚਲੋ, ਰੋਪੜ ਦਾ ਐਡਰੈਸ ਤਾਂ ਤੁਹਾਡਾ ਵੀ ਪਤਾ ਹੈ, ਪਰ ਮੈਂ ਜੋ ਗੱਲ ਕਰ ਰਿਹਾ।
ਹਾਂ, ਮੇਰਾ ਰੋਪੜ ਦਾ ਐਡਰੈਸ ਪਤਾ, ਮੈਂ ਇਸੇ ਕਰਕੇ ਗੱਲ ਕਰ ਰਿਹਾ ਕਿ ਮੈਂ ਲਗਾਤਾਰ ਜਿਹੜਾ ਰੋਪੜ ਦੇ ਵਿੱਚ ਹੀ ਰਹਿ ਰਿਹਾ। ਕਦੇ ਤਾਂ ਹੁੰਦਾ ਨਹੀਂ ਮੈਂ ਕਦੇ ਚੰਡੀਗੜ੍ਹ ਹੋਵਾਂ ਜਾਂ ਕਿਤੇ ਹੋਰ ਹੋਵਾਂ। ਸੋ ਮੇਰੇ ਦੋਨੋਂ ਹੀ ਘਰ ਨੇ, ਜਾਂ ਮੇਰਾ ਪਿੰਡ ਵਾਲਾ ਘਰ ਤੇ ਉੱਥੇ ਵੀ ਤੁਸੀਂ ਜਾ ਕੇ ਦੇਖ ਲਿਓ ਵੀ ਕੋਈ ਇੱਟ ਕਿਤੇ ਲੱਗੀ ਤਾਂ ਨਹੀਂ। ਤੁਸੀਂ ਆਪਣਾ ਕੈਮਰਾ ਲੈ ਕੇ ਚਲੇ ਜਾਇਓ ਤੇ ਇਹ ਵੀ ਦੇਖ ਲਿਓ ਕਿ ਜਿਹੜੀ ਘਰ ਨੂੰ ਗਲੀ ਜਾਂਦੀ ਜੋ ਇਕੱਲਾ ਸਾਈਕਲ ਹੀ ਲੰਘ ਸਕਦਾ, ਵੀ ਕਿਤੇ ਚੌੜੀ ਤਾਂ ਨਹੀਂ ਹੋ ਗਈ। ਤੇ ਜਿਹੜਾ ਰੋਪੜ ਵਾਲਾ ਘਰ ਹੈ ਤੇ ਮੈਂ ਕਿਰਾਏ ਤੇ ਰਹਿੰਦਾ, ਉਹ ਵੀ ਤੁਸੀਂ ਆ ਕੇ ਦੇਖ ਸਕਦੇ ਹੋ ਵੀ ਮੈਂ ਉਸੇ ਕਿਰਾਏ ਦੇ ਘਰ 'ਚ ਰਹਿੰਦਾ ਜਿੱਥੇ ਪਹਿਲਾਂ ਰਹਿੰਦਾ ਸੀਗਾ, ਜਾਂ ਕਿਸੇ ਹੋਰ ਮਹਿਲ 'ਚ ਜਾਂ ਹੋਰ ਕੋਠੀ 'ਚ ਰਹਿਣ ਲੱਗ ਗਿਆ। ਸੋ ਇਹ ਜਿਹੜੀਆਂ ਇਹ ਕੋਠੀਆਂ ਜਿਹੜੀ ਤੁਸੀਂ ਗੱਲ ਕਰਦੇ ਕਿ ਲੋਕਾਂ 'ਚ ਚਰਚਾ, ਲੋਕਾਂ 'ਚ ਚਰਚਾ ਇਸ ਕਰਕੇ ਹੁੰਦੀ ਹੈ ਕਿਉਂਕਿ ਹੁਣ ਤੱਕ ਵਾਲਿਆਂ ਨੇ ਕੋਠੀਆਂ ਹੀ ਬਣਾਈਆਂ, ਹੁਣ ਤੱਕ ਵਾਲੇ ਕੋਠੀਆਂ ਹੀ ਬਣਾਉਂਦੇ ਰਹੇ ਨੇ। ਇਸੇ ਕਰਕੇ ਕਿਉਂਕਿ ਕੋਠੀਆਂ ਬਣਾਉਂਦੇ ਰਹੇ ਨੇ, ਇਸੇ ਕਰਕੇ ਜਿਹੜੇ ਪੁਲਾਂ ਦੀ ਲੋੜ ਸੀ ਉਹ ਪੁਲ ਨਹੀਂ ਬਣੇ, ਜਿਹੜੀਆਂ ਸੜਕਾਂ ਦੀ ਲੋੜ ਸੀ ਉਹ ਸੜਕਾਂ ਨਹੀਂ ਬਣੀਆਂ, ਜਿਹੜੇ ਕਾਲਜਾਂ ਦੇ ਗ੍ਰਾਂਟਾਂ ਦੀ ਲੋੜ ਸੀ ਉੱਥੇ ਗ੍ਰਾਂਟਾਂ ਨਹੀਂ ਆਈਆਂ। ਕੋਠੀਆਂ ਤੱਕ ਧਿਆਨ ਰਿਹਾ ਹੋਊਗਾ ਹੁਣ ਤੱਕ ਵਾਲਿਆਂ ਦਾ। ਪਰ ਮੈਂ ਤੁਹਾਨੂੰ, ਮੈਂ ਮੀਡੀਆ ਦੇ ਸਾਥੀਆਂ ਨੂੰ, ਮੈਂ ਤੁਸੀਂ ਸਵਾਲ ਪੁੱਛਿਆ ਤੇ ਤੁਸੀਂ ਤਾਂ ਘਰ ਜਾ ਕੇ ਦੇਖ ਸਕਦੇ ਆ ਵੀ ਕੋਠੀ ਤਾਂ ਦੂਰ ਦੀ ਗੱਲ, ਕੋਈ ਕਮਰਾ ਤਾਂ ਨਹੀਂ ਬਣਿਆ ਨਵਾਂ ਕਿਤੇ, ਕੋਈ ਇੱਟ ਤਾਂ ਨਹੀਂ ਲੱਗੀ ਜੀ।
ਇਹਦਾ ਮਤਲਬ ਇਹ ਲੋਕਾਂ ਦੇ ਵਿੱਚ ਚਰਚਾ ਹੈ, ਮੈਂ ਤਾਂ ਗੱਲ ਪੁੱਛੀ ਸੀ ਤੁਹਾਨੂੰ ਇਹ। ਮਾਫ ਇਹ ਨਾ।
ਚਲੋ, ਗੱਲ ਸੁਣੋ, ਲੋਕਾਂ 'ਚ ਚਰਚਾ ਹੋਵੇ ਜਾਂ ਨਾ ਹੋਵੇ, ਤੁਹਾਡਾ ਸਵਾਲ ਵੀ ਹੋ ਸਕਦਾ, ਤੁਹਾਨੂੰ ਵੀ ਹੱਕ ਹੈ ਸਵਾਲ ਕਰਨ ਦਾ। ਸੋ ਤੁਸੀਂ, ਮੈਨੂੰ ਲੱਗਦਾ, ਮੈਂ ਉਮੀਦ ਕਰਦਾ, ਮੈਨੂੰ ਲੱਗਦਾ ਸੈਣੀ ਸਾਹਿਬ ਨੇ 2-3 ਸਾਲ 'ਚ ਕੋਈ ਚਾਰ ਕਮਰੇ ਜ਼ਰੂਰ ਪਾਏ ਹੋਣੇ ਆ, ਪਰ ਮੇਰੇ ਵਾਲਾ ਚੈੱਕ ਕਰ ਲਿਓ ਕਿਤੇ ਕੋਈ ਇੱਟ ਲੱਗੀ।
ਦੇਖੋ, ਸਿਆਸੀ ਸਾਡਾ ਫਰਜ਼ ਬਣਦਾ ਵੀ ਜਿਹੜੇ ਸਿਆਸੀ ਲੋਕ ਕੁਝ ਸਵਾਲ ਕਰਨ ਤਾਂ ਉਹਦਾ ਜਵਾਬ ਹੈ ਜਿਹੜਾ ਅਸੀਂ ਵੀ ਲੈ ਸਕਦੇ।
ਬਿਲਕੁਲ, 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 ਬਿਲਕੁਲ।
ਤੇ ਅਗਲੀ ਗੱਲ ਇਹਦੇ ਨਾਲ ਹੀ ਸਵਾਲ, ਮੈਂ ਪਹਿਲਾਂ ਵੀ ਦਰਸ਼ਕੋ ਕਿਹਾ ਕਿ ਸਵਾਲ ਹੈ ਜਿਹੜੇ ਉਹ ਤੁਹਾਡੇ ਹੋਣਗੇ ਤੇ ਅਗਲਾ ਸਵਾਲ ਇਹਦੇ ਨਾਲ ਹੀ ਹੈ, ਤੁਸੀਂ ਵਿਧਾਇਕ ਬਣਨ ਤੋਂ ਪਹਿਲਾਂ ਮਾਫੀਏ ਦੇ ਖਿਲਾਫ ਡਟ ਕੇ ਬੋਲਦੇ ਰਹੇ। ਇਹਦੇ 'ਚ ਕੋਈ ਸ਼ੱਕ ਨਹੀਂ।
ਬਿਲਕੁਲ।
ਕਿਆ ਹੁਣ ਤੁਹਾਡੀ ਸਰਕਾਰ ਹੈ, ਤੁਸੀਂ ਐਮਐਲਏ ਬਣੇ ਹੈ, ਹੁਣ ਮਾਫੀਏ ਖਤਮ ਹੋ ਗਏ?
ਬਿਲਕੁਲ ਖਤਮ ਹੋ ਗਿਆ ਜੀ।
ਕਰਤੇ ਖਤਮ?
ਤੁਸੀਂ ਰੋਪੜ ਵਿਧਾਨ ਸਭਾ ਹਲਕੇ 'ਚ ਮੈਨੂੰ ਦੱਸ ਦਿਓ, ਅਸੀਂ ਸਾਰਾ ਮੀਡੀਆ ਗਵਾਹ ਹੈ, ਤੁਸੀਂ ਰੋਪੜ ਵਿਧਾਨ ਸਭਾ ਹਲਕੇ ਜਿੱਧਰ ਨੂੰ ਨਿਕਲੋ, ਮਾਣਕੂ ਮਾਜਰੇ ਕੋਲ ਗੁੰਡਾ ਟੈਕਸ ਦਾ ਨਾਕਾ ਹੁੰਦਾ ਸੀਗਾ, ਖੂਹੀ ਦੇ ਕੋਲ ਗੁੰਡਾ ਟੈਕਸ ਦਾ ਨਾਕਾ ਹੁੰਦਾ ਸੀਗਾ, ਬੇਈਹਾਰੇ ਦੇ ਕੋਲ ਗੁੰਡਾ ਟੈਕਸ ਦਾ ਨਾਕਾ ਹੁੰਦਾ ਸੀਗਾ, ਸਪਾਲਮਾ ਦੇ ਕੋਲ ਗੁੰਡਾ ਟੈਕਸ ਦਾ ਨਾਕਾ ਹੁੰਦਾ ਸੀਗਾ, ਆਹ ਪੁਰਖਾਲੀ ਵੱਲ ਥਾਂ ਥਾਂ ਤੇ ਗੁੰਡਾ ਟੈਕਸ ਦੇ ਨਾਕੇ ਹੁੰਦੇ ਸੀਗੇ। ਗਿਆਨੀ ਜੈਲ ਸਿੰਘ ਨਗਰ 'ਚ ਰੋਪੜ J&K number ਵਾਲੀਆਂ ਗੱਡੀਆਂ, ਉਹ ਹਥਿਆਰ ਲਈ ਘੁੰਮਦੇ ਸੀਗੇ। ਇਹੀ ਮਾਫੀਆ ਸੀਗਾ ਨਾ ਜੀ। ਤੇ ਬਿਨਾਂ ਨੰਬਰ ਪਲੇਟਾਂ ਤੋਂ ਗੱਡੀਆਂ ਹਥਿਆਰ ਚੱਕੀ ਹੋਏ ਬੰਦੇ ਘੁੰਮਦੇ ਸੀਗੇ। ਜੇ ਕੋਈ ਪੱਤਰਕਾਰ ਖਬਰ ਲਾਉਂਦਾ ਸੀਗਾ, ਉਹਨੂੰ ਜਿਹੜੇ ਬੰਦੂਕਾਂ ਵਾਲੀਆਂ ਫੋਟੋਆਂ ਧਮਕੀਆਂ ਵਜੋਂ ਭੇਜੀਆਂ ਜਾਂਦੀਆਂ ਸੀਗੀਆਂ। ਅੱਜ ਦੱਸ ਦਿਓ, ਪਿਛਲੇ 3 ਸਾਲ ਚ ਰੋਪੜ ਵਿਧਾਨ ਸਭਾ ਹਲਕੇ 'ਚ ਐਸੀ ਘਟਨਾ ਦੱਸ ਦਿਓ, ਕੋਈ ਐਸੀ ਗੁੰਡਾਗਰਦੀ ਦੱਸ ਦਿਓ, ਕੋਈ ਐਸਾ ਗੁੰਡਾ ਟੈਕਸ ਦਾ ਨਾਕਾ ਦੱਸ ਦਿਓ, ਕਿਤੇ ਕੋਈ ਜਿਹੜਾ ਰੋਜ਼ ਦਾ ਕਰੋੜਾਂ ਰੁਪਏ ਇੱਥੋਂ ਗੁੰਡਾ ਟੈਕਸ ਇਕੱਠਾ ਹੁੰਦਾ ਸੀਗਾ, ਅੱਜ ਉਹ ਨਾਕੇ ਬੰਦ ਕਿਉਂ ਨੇ? ਇਹ ਮੈਨੂੰ ਤੁਸੀਂ ਜਵਾਬ ਦਿਓ ਵੀ ਮੈਂ ਤੁਹਾਡੇ ਕੋਲੋਂ ਪੁੱਛਦਾ ਬਤੌਰ ਪੱਤਰਕਾਰ, ਤੁਸੀਂ ਇਕੱਲਾ ਸਵਾਲ ਨਹੀਂ ਨਾ ਕਰਨਾ ਜਾਣਦੇ, ਜਵਾਬ ਵੀ ਦਿਓ ਵੀ ਜਿਹੜੇ ਨਾਕੇ ਅਕਾਲੀ ਦਲ ਦੇ ਟਾਈਮ ਚੱਲਦੇ ਸੀਗੇ ਗੁੰਡਾ ਟੈਕਸ ਮਾਫੀਏ ਦੇ, ਜਿਹੜੇ ਕਾਂਗਰਸ ਦੇ ਟਾਈਮ ਚੱਲਦੇ ਸੀਗੇ, ਅੱਜ ਉਹ ਬੰਦ ਕਿਉਂ ਹੋ ਗਏ? ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆ ਗਈ, ਦਿਨੇਸ਼ ਚੱਢਾ ਐਮਐਲਏ ਬਣ ਗਿਆ। ਇਸ ਕਰਕੇ ਅੱਜ ਰੋਪੜ ਵਿਧਾਨ ਸਭਾ ਹਲਕੇ 'ਚ ਕਿਤੇ ਕੋਈ ਏਦਾਂ ਦਾ ਗੁੰਡਾ ਟੈਕਸ ਮਾਫੀਆ ਦਾ ਨਾਕਾ ਦੱਸ ਦਿਓ, ਕਿਤੇ ਕੋਈ ਏਦਾਂ ਦਾ ਮਾਫੀਆ ਦੱਸ ਦਿਓ। ਟੋਲ ਪਲਾਜ਼ਾ ਸੌਲਖੀਆਂ ਵਾਲਾ, ਉਹਦੇ ਤੇ ਜਦੋਂ ਤੱਕ ਆਮ ਆਦਮੀ ਪਾਰਟੀ ਸਰਕਾਰ ਨਹੀਂ ਆਈ, ਮਾਫੀਆ ਹੋਰ ਕੀ ਹੁੰਦਾ? ਸੱਤਾ ਦੀ ਤੇ ਇਹਨਾਂ ਦੀ ਮਿਲੀ ਭੁਗਤ ਨੂੰ ਮਾਫੀਆ ਕਹਿੰਦੇ ਆ। ਓਵਰਲੋਡ ਵਾਹਨਾਂ ਦੇ ਕੋਲ ਚਾਰ ਗੁਣਾ ਉਹ ਪਰਚੀ ਲੈਂਦੇ ਸੀਗੇ।
ਜੇ ਕੋਈ ਓਵਰਲੋਡ ਵਾਹਨ ਲੰਘਿਆ, ਜਿੰਨਾ ਆਮ ਰੇਟ ਹੈ ਉਹਦੇ ਨਾਲੋਂ 4 ਗੁਣਾ ਪਰਚੀ ਲੈਂਦੇ ਸੀਗੇ, ਰੋਜ਼ ਦਾ ਲੱਖਾਂ ਰੁਪਏ ਫਾਲਤੂ ਇਕੱਠਾ ਕਰਦੇ ਸੀਗੇ, ਕਿਉਂਕਿ ਉਦੋਂ ਦੀ ਸੱਤਾਧਾਰੀਆਂ ਦੀ ਮਿਲੀ ਭੁਗਤ ਸੀਗੀ। ਅੱਜ ਜਾ ਕੇ ਦੇਖ ਲਓ, ਜਦੋਂ ਸਰਕਾਰ ਬਣੀ ਹੈ ਨਾਲ ਲੱਗਦੀ ਉਹ ਬੰਦ ਕਰਾਈ ਹੈ, ਸ਼ਰੇਆਮ ਸਬੂਤ ਹੈ। ਅੱਜ ਮਾਫੀਆ ਕਿੱਥੇ ਗਿਆ? ਸੌੜਕੀਆਂ ਵਾਲਾ ਟੋਲ ਟੈਕਸ ਇਹ ਮੈਂ ਦੀ ਗੱਲ ਕੀਤੀ ਹੈ, ਨੱਕੀਆਂ ਵਾਲਾ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਬੰਦ ਕਰਵਾਇਆ। ਸੋ ਬਿਲਕੁਲ ਮਾਫੀਆ ਸਾਡੀ ਸਰਕਾਰ ਦੇ ਵਿੱਚ ਬੰਦ ਹੋਇਆ। ਰੋਪੜ ਵਿਧਾਨ ਸਭਾ ਹਲਕੇ ਤੁਸੀਂ ਇਦਾਂ ਦੀ ਕੋਈ ਇੱਕ ਮਾਫੀਆਬਾਜ਼ੀ ਦੀ ਉਦਾਹਰਣ ਜਿਹੜੀ ਉਹ ਸਾਹਮਣੇ ਰੱਖ ਦਿਓ।
ਨਹੀਂ, ਮੈਂ ਇਹ ਸਵਾਲ ਤੁਹਾਨੂੰ ਇਸ ਕਰਕੇ ਕੀਤਾ ਕਿਉਂਕਿ ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਜਿਹੜੀ ਗੱਲ ਤੁਸੀਂ ਕੀਤੀ ਹੈ ਮੈਂ ਰਿਪੀਟ ਕਰਨ ਲਿਆ, ਅਕਾਲੀਆਂ ਵੇਲੇ ਪਿਛਲੀ ਕਾਂਗਰਸ ਸਰਕਾਰ ਰਹੀ ਹੈ ਤਾਂ ਵੀ ਉਹ ਹੁੰਦਾ। ਬਤੌਰ ਬੀਇੰਗ ਪੱਤਰਕਾਰ ਅਸੀਂ ਵੀ ਅਫਸਰਾਂ ਨੂੰ ਫੋਨ ਕਰਦੇ ਰਹੇ ਆ, ਚਾਹੇ ਉਹ ਕੋਈ ਵੱਡੇ ਪੁਲਾਂ ਦੀ ਗੱਲ ਹੋਵੇ, ਸ਼ਰੇਆਮ ਉੱਥੇ ਟਿੱਪਰ ਚੱਲਣੇ ਆ ਜਾਂ ਮਸ਼ੀਨਾਂ ਵੱਡੀਆਂ ਵੱਡੀਆਂ। ਇਸ ਕਰਕੇ ਆ ਕਿਉਂਕਿ ਅੱਜ ਵੀ ਕਿਤੇ ਨਾ ਕਿਤੇ ਮਾਈਨਿੰਗ ਦੇ ਜਿਹੜੇ ਰੌਲੇ ਪੈਂਦੇ ਆ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਦੇ, ਇਸ ਕਰਕੇ ਮੈਂ ਤੁਹਾਨੂੰ ਇਹ ਸਵਾਲ ਪੁੱਛਿਆ। ਤੇ ਅਗਲੀ ਗੱਲ, ਨੂਰਪੁਰ ਬੇਦੀ ਤੋਂ ਜਿਹੜੀ ਰੋਡ ਵਾਇਆ ਝੱਜ ਕਲਮਾਂ ਨੂੰ, ਇਹਦੇ ਪਰ ADC Rupnagar ਨੇ ਰੋਕ ਲਾਈ ਹੋਈ ਹੈ ਵੀ ਟਿੱਪਰ ਓਵਰਲੋਡ ਇਹਦੇ ਪਰ ਕੋਈ ਨਾ ਜਾਵੇ, ਭਾਰੀ ਵਾਹਨ ਨਾ ਜਾਵੇ। ਪਰ ਫਿਰ ਵੀ ਮੈਂ ਇਹ ਨਹੀਂ ਕਹਿੰਦਾ ਕਿ ਬਹੁਤਾਤ, ਇਹ ਸੱਚ ਹੈ ਕਿ ਪਹਿਲੀਆਂ ਸਰਕਾਰਾਂ ਵੇਲੇ ਬਹੁਤਾਤ ਹੁੰਦੇ ਸੀ, ਉਹ ਘੱਟ ਹੈ, ਪਰ ਜਿਹੜੀ ਹੈ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਇਹਨਾਂ ਸੜਕਾਂ ਤੋਂ ਟਿੱਪਰ ਕੁਛ ਨਾ ਕੁਛ ਅੱਜ ਵੀ ਲੰਘ ਰਹੇ ਨੇ। ਅਸੀਂ ਬਹੁਤ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਜਦੋਂ ਸੋ ਮੇਰੇ ਤੋਂ ਤਾਂ ਕਈ ਬੰਦੇ ਔਖੇ ਹੈ ਟਰਾਂਸਪੋਰਟਰ, ਮੈਂ ਜਦੋਂ ਰੋਪੜ ਤੋਂ ਨੂਰਪੁਰ ਨੂੰ ਜਾਵਾਂ, ਮੈਨੂੰ ਕੋਈ ਟਿੱਪਰ ਦਿਖ ਜਾਵੇ, ਮੈਂ ਆਪ SHO ਨੂੰ ਫੋਨ ਕਰਕੇ ਉਹਨੂੰ ਬੰਦ ਕਰਵਾਉਂਦਾ ਕਿ ਬੰਦ ਕਰੋ, ਇਸ ਰੋਡ ਤੇ ਟਿੱਪਰ ਕਿਉਂ ਆਇਆ।
ਇਹ ਗੱਲ ਮੈਂ ਤੁਹਾਨੂੰ ਤਾਂ ਪੁੱਛੀ, ਮਾਫ ਕਰਨਾ, ਕਿਉਂਕਿ ਕੱਲ ਦੀ ਗੱਲ ਹੈ, ਪਰਸੋਂ ਦੀ, ਸੌਰੀ, ਪਰਸੋਂ ਮੈਂ ਖੁਦ ਇੱਕ ਟਿੱਪਰ ਵਾਲੇ ਨੂੰ ਰੋਕ ਕੇ ਕਿਹਾ ਕਿ ਮਿੱਤਰਾ ਇਧਰੋਂ ਦੁਬਾਰੇ ਆਉਣ ਦੀ ਕੋਸ਼ਿਸ਼ ਨਾ ਕਰਿਓ, 5-400 ਰੁਪਏ ਦਾ ਤੇਲ ਆ,
ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਮੈਂ ਤਾਂ ਜਦੋਂ ਲੰਘਦਾ ਮੈਂ ਆਪ ਬੰਦ ਕਰਵਾਉਂਦਾ।
ਟੋਲ ਵੀ ਲੱਗਦਾ
ਮੈਂ ਪਿਛਲੇ ਦਿਨੀ ਆਪਣੇ ਜ਼ਿਲ੍ਹੇ ਦੇ SSP ਨੂੰ, ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਮੈਂ ਲਿਖ ਕੇ ਵੀ ਮੈਸੇਜ ਕੀਤਾ ਕਿ ਆਪਾਂ ਹੋਰ ਸਖਤੀ ਕਰ ਦਈਏ, ਆਪਾਂ ਕੋਈ ਸਮਾਣੇ ਵਰਗੀ ਘਟਨਾ ਦਾ ਇੰਤਜ਼ਾਰ ਨਾ ਕਰੀਏ ਇੱਥੇ, ਵੀ ਆਪਾਂ ਨੂੰ ਹੋਰ ਸਖਤੀ ਦੀ ਲੋੜ ਹੈ। ਔਰ ਉਸ ਤੋਂ ਬਾਅਦ ਚ SHO Nurpur ਨੂੰ ਤੇ ਕੀਰਤਪੁਰ ਨੂੰ ਡਾਇਰੈਕਸ਼ਨ ਵੀ ਹੋਈ ਹੈ ਕਿ ਤੁਸੀਂ ਦੋਵਾਂ ਆਪਣੇ ਆਪਣੀ ਜਗ੍ਹਾ ਤੇ ਨਾਕੇ ਲਾਓ। ਔਰ ਥੋੜੀ ਫੋਰਸ ਦੀ ਘਾਟ ਜਿਹੜੀ ਥਾਣਿਆਂ ਵਿੱਚ ਹੁੰਦੀ ਹੈ, ਪਰ ਫਿਰ ਵੀ ਕੁਝ ਜਿਹੜੇ ਪੀਰ ਬਾਬਾ ਜਿੰਦਾ ਸ਼ਹੀਦ ਟਰਸਟ ਦੇ ਵਿੱਚੋਂ ਵੀ ਕੱਚੇ ਮੁਲਾਜ਼ਮ ਰੱਖੇ ਹੋਏ ਹੈ, ਹੁਣ ਉਹਨਾਂ ਦੀ ਡਿਊਟੀ ਵੀ ਝੱਜ ਚੌਂਕ ਵਿਖੇ ਲਗਾਈ ਗਈ ਹੈ। ਸੋ ਲਗਾਤਾਰ ਸਾਡੀ ਇਸ ਹਦਾਇਤਾਂ ਅਫਸਰਾਂ ਨੂੰ ਰਹਿੰਦੀਆਂ ਨੇ ਕਿ ਉਹ ਜਿਹੜਾ ਇਹਨਾਂ ਟਿੱਪਰਾਂ ਨੂੰ ਇਸ ਪਾਸੇ ਆਉਣ ਤੋਂ ਰੋਕਣ। ਔਰ ਤੁਸੀਂ ਚਲਾਨ ਗਿਣ ਕੇ ਦੇਖ ਲਿਓ ਕਿੰਨੇ ਚਲਾਨ ਹੁੰਦੇ ਆ, ਔਰ ਸਾਡੇ ਕੋਲ ਸਿਫਾਰਸ਼ਾਂ ਆਉਂਦੀਆਂ ਨੇ, ਔਰ ਅਸੀਂ ਪਰ ਉਹਨਾਂ ਨੂੰ ਸਪਸ਼ਟ ਕਹੀਦਾ ਕਿ ਇਸ ਚੀਜ਼ ਦੀ ਕੋਈ ਸਿਫਾਰਸ਼ ਨਹੀਂ ਚੱਲਣੀ, ਤੁਸੀਂ ਇਧਰੋਂ ਟਿੱਪਰ ਨਾ ਲੰਘਾਓ। ਇਹ ਜਿਹੜਾ ਇਧਰੋਂ ਲੰਘਣ ਦਾ ਚਲਾਨ ਹੈ ਉਹ ਹੋਣਾ ਹੀ ਹੋਣਾ, ਜਿਹੜਾ ਇਧਰੋਂ ਲੰਘੋ ਤੇ ਕਾਰਵਾਈ ਜਿਹੜੀ ਹੈ ਉਹ ਹਰ ਹਾਲਤ ਦੇ ਵਿੱਚ ਹੋਣੀ ਹੋਣੀ। ਔਰ ਇਸ ਤੋਂ ਬਿਨਾਂ ਅਸੀਂ ਪੁਲਿਸ ਦੇ ਉੱਪਰ ਤਾਂ ਦਬਾਅ ਪਾਉਂਦੇ ਰਵਾਂਗੇ, ਇਸ ਤੋਂ ਬਿਨਾਂ ਪੁਲਿਸ ਦੀ ਜ਼ਿੰਮੇਵਾਰੀ ਵੀ ਹੈ, ਪਰ ਇਸ ਤੋਂ ਬਿਨਾਂ ਮੈਂ ਸੰਬੰਧਿਤ ਜਿਹੜੇ ਇਲਾਕੇ ਦੇ ਸਾਡੇ ਲੋਕ ਹੈ, ਮੈਂ ਉਹਨਾਂ ਨੂੰ ਵੀ ਇਹ ਹੱਕ ਦਿੰਦਾ, ਮੈਂ ਉਹਨਾਂ ਨੂੰ ਵੀ ਰਾਈਟ ਦਿੰਦਾ ਕਿ ਜੇਕਰ ਕੋਈ ਚਾਰ ਮੋਹਤਬਰ ਬੰਦੇ ਖੜੇ ਹੋ ਕੇ, ਦੇਖੋ ਕੋਈ ਐਵੇਂ ਮਢੀਰ ਵਾਲਾ ਕੰਮ ਤਾਂ ਠੀਕ ਨਹੀਂ ਹੁੰਦਾ, ਬਿਲਕੁਲ। ਕੋਈ ਚਾਰ ਮੋਹਤਬਰ ਜ਼ਿੰਮੇਵਾਰ ਬੰਦੇ ਜੇ ਖੜੇ ਹੋ ਕੇ ਜੇ ਕੋਈ ਟਿੱਪਰ ਲੰਘਿਆ ਜਾਂਦਾ ਉਹਨੂੰ ਸਾਈਡ ਤੇ ਲਵਾ ਲੈਣ ਕਿ ਲਾ ਸਾਈਡ ਤੇ, ਤੂੰ ਇੱਧਰ ਕਿਉਂ ਲੰਘਿਆ ਜਾਂਦਾ, ਉਹ ਪੁਲਿਸ ਨੂੰ ਫੋਨ ਕਰਨ, ਪੁਲਿਸ ਕਾਰਵਾਈ ਕਰੇਗੀ। ਆਪਾਂ ਰਲ ਮਿਲ ਕੇ ਸਾਨੂੰ ਜ਼ਰੂਰ ਇਸ ਰੋਡ ਤੇ ਜਿਹੜਾ ਪਹਿਰਾ ਦੇਣਾ ਚਾਹੀਦਾ।
ਕਹਿਣ ਦਾ ਮਤਲਬ ਸਰਕਾਰ ਵੱਲੋਂ ਪੂਰੀ ਸਖਤੀ ਹੈ।
ਬਿਲਕੁਲ।
ਤੁਹਾਡਾ ਕਹਿਣ ਦਾ ਮਤਲਬ ਕਿਤੇ ਨਾ ਕਿਤੇ ਪੁਲਿਸ ਫੋਰਸ ਦੀ ਘਾਟ ਹੈ?
ਜੀ, ਜੀ।
ਇਹੀ ਕਹਿਣਾ?
ਦੇਖੋ, ਪੁਲਿਸ ਦਾ ਅਕਸਰ ਸਾਨੂੰ ਇਹੀ, ਜਦੋਂ ਅਸੀਂ ਬਾਰ-ਬਾਰ ਸਖਤੀ ਕਰਦੇ ਹਾਂ, ਫੋਰਸ ਦੀ ਘਾਟ ਦਾ ਜਿਹੜਾ ਉਹ ਥੋੜ੍ਹਾ
ਉਹ ਕੋਈ ਇਸ਼ਾਰਾ ਕਿਤੇ ਹੋਰ ਪਾਸੇ ਨੂੰ ਤਾਂ ਨਹੀਂ ਜਾਂਦਾ? ਮੇਰਾ ਕਹਿਣ ਦਾ ਮਤਲਬ
ਮੈਂ ਤੁਹਾਨੂੰ ਇਹ ਗਾਰੰਟੀ ਦੇ ਸਕਦਾ ਕਿ ਸਾਡੀ ਸਰਕਾਰ ਦੇ ਵਿੱਚ ਪਹਿਲਾਂ ਵਾਲੇ ਵਾਂਗੂ ਨਾ ਕੋਈ ਪੈਸੇ ਲੈ ਕੇ ਲੰਘਾਉਂਦਾ ਤੇ ਨਾ ਕਿਸੇ ਦੀ ਕੋਈ ਮਿਲੀ ਭੁਗਤ ਹੈ। ਪਰ ਇਸੇ ਕਰਕੇ ਮੈਂ ਆਪ ਕਹਿ ਰਿਹਾ, ਪਹਿਲਾਂ ਅਸੀਂ ਆਪ ਸੜਕਾਂ ਤੇ ਖੜ ਕੇ ਰੋਕਦੇ ਸੀਗੇ, ਮੈਂ ਇਸੇ ਕਰਕੇ ਆਪ ਕਹਿ ਰਿਹਾ ਕਿ ਪਹਿਲੀ ਗੱਲ ਤਾਂ ਅਸੀਂ ਪੁਲਿਸ ਕੋਲ ਰੁਕਵਾ ਰਹੇ ਹਾਂ, ਘਟੇ ਵੀ ਨੇ, ਪਰ ਮੈਂ ਲੋਕਾਂ ਨੂੰ ਵੀ ਹੱਕ ਦਿੰਦਾ ਕਿ ਜੇ ਤੁਹਾਨੂੰ ਜਿਹੜੇ ਦਿਖਦੇ ਆ, ਤੁਸੀਂ ਕਿਸੇ ਨਾਲ ਲੜਨਾ ਨਹੀਂ, ਤੁਸੀਂ ਚਾਰ ਜਣੇ ਨੂੰ ਸਾਈਡ ਤੇ ਲਵਾਓ, ਸਾਈਡ ਤੇ ਲਵਾ ਕੇ ਪੁਲਿਸ ਨੂੰ ਫੋਨ ਕਰ ਦਿਓ, ਪੁਲਿਸ ਆ ਕੇ ਕਾਰਵਾਈ ਕਰੇਗੀ।
ਦਰਸ਼ਕੋ, ਤੁਸੀਂ ਸੁਣ ਲਿਆ, ਐਮਐਲਏ ਸਾਹਿਬ ਨੇ ਕਿਹਾ ਵੀ ਜੇ ਤੁਹਾਨੂੰ ਲੱਗਦਾ ਹੈ, ਤੁਹਾਡੇ ਕੋਲ ਖੁਦ ਵੀ ਰਾਈਟ ਹੈ। ਇਹ ਕੋਈ ਇਹਦੇ ਵਿੱਚ ਪੋਲੀਟੀਸ਼ੀਅਨ ਦੀ ਗੱਲ ਨਹੀਂ ਹੈ ਔਰ ਪੱਤਰਕਾਰਾਂ ਦੀ ਵੀ ਗੱਲ ਨਹੀਂ ਹੈ। ਹਰੇਕ ਬੰਦੇ ਨੂੰ ਹੱਕ ਹੈ ਔਰ ਸਾਡੇ ਅਧਿਕਾਰ ਹੈ। ਅਸੀਂ 6ਵੀਂ 7ਵੀਂ ਚ ਆਪਣੇ ਮੌਲਿਕ ਅਧਿਕਾਰ ਪੜ੍ਹਦੇ ਸੀ, ਉਹ ਅਧਿਕਾਰ ਸਾਨੂੰ ਮਿਲੇ ਹੋਏ ਆ।
ਔਰ ਉਹਨਾਂ ਦੀ ਰਾਖੀ ਲਈ ਮੈਂ ਆਪ ਬੈਠਾ। ਜੇ ਤੁਹਾਡੇ ਫੋਨ ਤੋਂ ਪੁਲਿਸ ਕਾਰਵਾਈ ਨਹੀਂ ਕਰਦੀ, ਤੁਸੀਂ ਮੈਨੂੰ ਵੀ ਫੋਨ ਕਰ ਸਕਦੇ, ਮੈਂ ਆਪ ਆ ਕੇ ਕਰਾਊਂਗਾ।
ਬਿਲਕੁਲ, ਧੰਨਵਾਦ ਇਸ ਲਈ। ਤੇ ਅਗਲਾ ਸਵਾਲ, ਨਾਲ ਨਾਲ ਮੈਂ ਮਾਈਨਿੰਗ ਦੀ ਉਹ ਗੱਲ ਕੀਤੀ ਹੈ, ਇਹਦੇ ਪਰ ਲਗਭਗ ਸਾਡੀ ਗੱਲ ਹੈ ਜਿਹੜੀ ਮਾਈਨਿੰਗ ਤੇ ਮੈਂ ਚਾਹੁੰਦਾ ਸੀ, ਹੋਰ ਮਾਫੀਆ ਤੇ ਗੱਲ ਕੀਤੀ ਹੈ। ਇਹ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸੱਤਾ 'ਚ, ਤੁਸੀਂ ਐਮਐਲਏ ਬਣੇ ਹੈ। ਖਾਸ ਤੌਰ ਤੇ ਜੇ ਅਸੀਂ ਆਮ ਲੋਕਾਂ ਦੀ ਗੱਲ ਕਰੀਏ, ਤੁਹਾਡੇ ਐਮਐਲਏ ਬਣਨ ਦੇ ਨਾਲ ਆਮ ਲੋਕਾਂ ਨੂੰ ਕੀ ਲਾਭ ਹੋਇਆ ਹੁਣ ਤੱਕ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਪਿਛਲੀਆਂ ਸਰਕਾਰਾਂ ਦੇ ਵਿੱਚ ਸਾਡੀ ਲੜਾਈ ਕਿਸ ਚੀਜ਼ ਦੀ ਸੀ? ਜਿਹੜੇ ਵੀ ਸਾਡੇ ਐਮਐਲਏ, ਹਲਕਿਆਂ ਦੇ ਇੰਚਾਰਜ, ਮੰਤਰੀ, ਉਹ ਲੋਕਾਂ ਤੋਂ ਵੋਟਾਂ ਲੈ ਕੇ, ਲੋਕਾਂ ਤੋਂ ਲੀਡਰ ਬਣ ਕੇ ਮੁੜ ਕੇ ਰਾਜੇ ਬਣ ਜਾਂਦੇ ਸੀਗੇ। ਉਹ ਚਾਰ-ਚਾਰ, 10-10 ਬੰਦੂਕਾਂ ਵਾਲੇ ਲਈ ਲੋਕਾਂ 'ਚ ਘੁੰਮਦੇ ਸੀਗੇ, ਵਰਦੀਆਂ ਵਾਲੇ ਲਈ ਲੋਕਾਂ 'ਚ ਘੁੰਮਦੇ ਸੀਗੇ, ਹੂਟਰ ਮਾਰਦੇ ਲੋਕਾਂ 'ਚ ਘੁੰਮਦੇ ਸੀਗੇ। ਇੱਥੋਂ ਤੱਕ ਕਿ ਜਿੱਤੇ ਹੋਏ ਤਾਂ ਜਿੱਤੇ ਹੋਏ, ਜਿਹੜੇ ਹਾਰੇ ਹੋਏ ਹੈ, ਉਹ ਵੀ ਬੰਦੂਕਾਂ ਵਾਲੇ ਚੱਕੀ ਤੇ ਜਿਪਸੀਆਂ ਵਾਲੇ ਚੱਕੀ ਲੋਕਾਂ 'ਚ ਘੁੰਮਦੇ ਸੀਗੇ। ਪਰ ਸਾਡੀ ਲੜਾਈ ਇਹ ਸੀਗੀ ਕਿ ਅਸੀਂ ਇਹ ਜਿਹੜੇ ਸੱਤਾ ਹੈ, ਲੋਕਾਂ ਦੀ ਸੱਤਾ ਹੈ, ਇਹ ਸੱਤਾਧਾਰੀਆਂ ਨੂੰ ਤੇ ਸੱਤਾ ਨੂੰ ਧਰਤੀ ਤੇ ਲੈ ਕੇ ਆਉਣਾ। ਸੋ ਪਹਿਲੀ ਸਾਡੀ ਜਿੱਤ ਇਸ ਚੀਜ਼ ਦੇ ਵਿੱਚ ਹੈ ਕਿ ਅਸੀਂ ਉਹਨਾਂ ਜਿਹੜੇ ਰਾਜੇ ਬਣ ਕੇ ਘੁੰਮਣ ਵਾਲੇ ਹੈ, ਉਹਨਾਂ ਨੂੰ ਸੱਤਾ ਤੋਂ ਪਾਸੇ ਕੀਤਾ, ਸੱਤਾ ਨੂੰ ਧਰਤੀ ਤੇ ਲੈ ਕੇ ਆਏ ਹੈ। ਜੇ ਸੱਤਾ ਅੱਜ ਲੋਕਾਂ ਦੇ ਵਿੱਚ ਆਈ ਹੈ, ਤਾਂ ਇਸੇ ਕਰਕੇ ਅੱਜ ਪਹਿਲੀ ਵਾਰ ਹੈ ਕਿ ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ ਐਮਐਲਏ ਦੇ ਦੋ ਦਫ਼ਤਰ ਚੱਲਦੇ ਨੇ। ਤੁਸੀਂ ਕਿੰਨੀ ਦੇਰ ਤੋਂ ਪੱਤਰਕਾਰੀ ਕਰ ਰਹੇ ਹੋ?
ਨੀਅਰ ਅਬਾਊਟ 24 ਕੁ ਸਾਲ ਹੋ ਗਏ ਹੋਣੇ।
24 ਸਾਲ। ਤੁਸੀਂ ਕਿੰਨੇ ਐਮਐਲਏ ਦੇ ਦਫ਼ਤਰ ਦੇਖੇ ਕਿ ਨੂਰਪੁਰ ਹੋਵੇ ਤੇ ਰੋਪੜ ਦੇ ਵਿੱਚ ਵੀ ਜੋ ਲਗਾਤਾਰ 24 ਘੰਟੇ ਚੱਲਦੇ ਹੋਣ? ਸੋ ਲਗਾਤਾਰ ਦੋ ਦਫ਼ਤਰ ਚੱਲਦੇ ਨੇ ਤਾਂ ਕਿ ਲੋਕ ਹਰ ਵੇਲੇ ਦਫ਼ਤਰਾਂ ਦੇ ਵਿੱਚ ਆ ਸਕਣ, ਉਹਨਾਂ ਦੀ ਸੁਣਵਾਈ ਹੋ ਸਕੇ। ਜਦੋਂ ਐਮਐਲਏ ਲੋਕਾਂ ਦੇ ਵਿੱਚ ਜਾਂਦਾ, ਉਹਨੂੰ ਕੋਈ ਵਰਦੀਧਾਰੀ ਨਹੀਂ ਰੋਕਦਾ, ਉਹਨੂੰ ਕੋਈ ਬੰਦੂਕ ਵਾਲਾ ਨਹੀਂ ਦਿਖਦਾ ਵੀ ਡਰਾਉਣ ਲਈ ਖੜਾ ਹੋਵੇ ਕਿ ਐਮਐਲਏ ਕੋਲ ਜਾਣਾ ਨਹੀਂ ਹੈਗਾ। ਲੋਕ ਆਪਣੇ ਭਰਾ ਵਾਂਗੂ, ਆਪਣੇ ਪੁੱਤ ਭਤੀਜੇ ਵਾਂਗੂ ਐਮਐਲਏ ਨੂੰ ਬਾਂਹ ਤੋਂ ਫੜ ਕੇ ਵੀ ਕੰਮ ਕਹਿੰਦੇ ਆ, ਐਮਐਲਏ ਦੇ ਮੋਢਿਆਂ ਤੇ ਹੱਥ ਰੱਖ ਕੇ ਵੀ ਕੰਮ ਕਹਿੰਦੇ ਆ। ਸੋ ਜਿਹੜਾ ਇਹ ਸੱਤਾਧਾਰੀਆਂ ਦਾ ਇੱਕ ਤਾਂ ਜਿਹੜਾ ਬਿਨਾਂ ਮਤਲਬ ਦਾ ਡਰ ਸੀਗਾ, ਬਿਨਾਂ ਮਤਲਬ ਦਾ ਡਰਾਵਾ ਹੈ, ਬੰਦੂਕਾਂ ਵਾਲੇ ਖੜੇ ਹੁੰਦੇ ਸੀ ਅੱਗੇ, ਇਹ ਆਪਾਂ ਖਤਮ ਕੀਤਾ ਸੀ। ਲੋਕਾਂ ਨੂੰ ਇਸ ਚੀਜ਼ ਦਾ ਅਹਿਸਾਸ ਕਰਾਇਆ ਕਿ ਲੋਕ ਜਿਹੜੇ ਵੋਟ ਪਾਉਂਦੇ ਨੇ, ਲੋਕਾਂ ਤੋਂ ਬੜੀ ਤਾਕਤ ਕੋਈ ਨਹੀਂ ਹੈ। ਅਸੀਂ ਐਮਐਲਏ ਬਣਨ ਤੋਂ ਬਾਅਦ ਚ ਵੀ ਲੋਕਾਂ ਦੇ ਵਿੱਚ ਜਿਵੇਂ ਮੈਂ ਪਹਿਲਾਂ ਵਿਚਰਦਾ ਸੀ, ਉਵੇਂ ਹੁਣ ਮੈਂ ਵਿਚਰ ਰਿਹਾ। ਪਹਿਲਾਂ ਤਾਂ ਸ਼ਾਇਦ ਕੋਈ ਮਾੜੀ ਮੋਟੀ ਕਾਲਾ ਕੋਟ ਪਾ ਕੇ ਘੁੰਮਦਾ ਸੀ, ਸ਼ਾਇਦ ਲੋਕ ਕਾਲੇ ਕੋਟ ਵਾਲੀ ਮਾੜੀ ਮੋਟੀ ਗੱਲ ਹੁੰਦੀ ਹੋਣੀ ਹੈ। ਹੁਣ ਤਾਂ ਜਿਹੜੀ ਉਹ ਕਾਲੇ ਕੋਟ ਵਾਲੀ ਗੱਲ ਵੀ ਨਹੀਂ, ਬਿਲਕੁਲ ਆਮ ਤਰੀਕੇ ਦੇ ਨਾਲ ਲੋਕਾਂ 'ਚ ਵਿਚਰ ਕੇ, ਉਹਦੇ ਲਈ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ, ਉਹਦੇ ਜਿਹੜੀ ਸਾਡੀ ਲੜਾਈ ਸੀ, ਉਸ ਲੜਾਈ ਕਰਕੇ, ਤਾਂ ਕਿ ਲੋਕਾਂ ਦੇ ਵਿੱਚ ਬਿਲਕੁਲ ਸੁਨੇਹਾ ਜਾਵੇ ਕਿ ਲੋਕ ਜਿਹੜੇ ਉਹ ਸਭ ਤੋਂ ਵੱਡੇ ਨੇ। ਸੋ ਉਸ ਤੋਂ ਬਾਅਦ ਜੇ ਕੰਮਾਂ ਦੀ ਗੱਲ ਕਰੀਏ ਤਾਂ ਅਸੀਂ ਜੇ ਸਿੱਖਿਆ ਤੋਂ ਸ਼ੁਰੂ ਕਰ ਲਈਏ।
ਕੰਮ ਪਰ ਵੀ ਮੈਂ ਆਊਂਗਾ।
ਜੀ।
ਪਹਿਲਾਂ ਤਾਂ ਇਹ ਬਿਲਕੁਲ ਇਹਦੇ ਚ ਮੈਂ ਕੋਈ ਇਹ ਨਹੀਂ ਹੈ ਕੋਈ ਸਿਫਤ ਕਰ ਰਿਹਾ, ਇਹ ਗੱਲ ਐਮਐਲਏ ਸਾਹਿਬ ਹੈ ਕਿ ਲੋਕਾਂ 'ਚ ਚਰਚਾ ਹੈ ਕਿ ਅਪਰੋਚ ਹੈ ਜਿਹੜੀ ਤੁਹਾਡੀ, ਉਹ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਲੋਕਾਂ ਦਾ ਵੀ ਕਹਿਣਾ ਕਿ ਐਮਐਲਏ ਸਾਹਿਬ ਲਗਭਗ ਹਾਜ਼ਰ ਹੁੰਦੇ ਆ।
ਜੀ।
ਤੇ ਅਗਲਾ ਸਵਾਲ ਮੇਰਾ ਇਹ ਹੈ, ਜਿਹੜੇ ਕੰਮਾਂ ਦੀ ਗੱਲ ਕਰ ਰਹੇ ਸੀ, ਬੀਇੰਗ ਐਮਐਲਏ ਹੁਣ ਤੱਕ ਦੇ ਕੋਈ ਪੰਜ ਜਾਂ ਸੱਤ ਵੱਡੇ ਕੰਮ ਕੋਈ ਗਿਣਾ ਸਕਦੇ ਹੋ ਹਲਕੇ ਦੇ ਵਿੱਚ ਜਿਹੜੇ ਤੁਸੀਂ ਕੀਤੇ ਆ?
ਪੰਜ ਸੱਤ ਛੱਡੋ ਸੈਣੀ ਸਾਹਿਬ, ਮੈਂ ਤਾਂ 35 ਵੀ ਗਿਣਾ ਦੂੰਗਾ, ਪਰ ਮੈਂ ਵੱਡਿਆਂ ਦੀ ਗੱਲ ਕਰਦਾ।
ਮੈਂ ਵੱਡੇ ਕੰਮਾਂ ਦੀ ਗੱਲ ਕੀਤੀ।
ਕਦੇ ਸਾਡੇ ਵਿਰੋਧੀਆਂ ਕੋਲੋਂ ਪੁੱਛ ਕੇ ਦੇਖਿਓ, ਪੰਜ ਹੀ ਗਿਣਾ ਦਾਂ, ਮੈਂ ਤਾਂ 35 ਵੀ ਗਿਣਾ ਦੂੰਗਾ। ਤੇ ਅਸੀਂ ਪਹਿਲਾਂ ਅਸੀਂ ਸਿੱਖਿਆ ਦੇ ਖੇਤਰ ਦੀ ਗੱਲ ਕਰ ਲਈਏ।
ਚਲੋ, ਅੱਜ ਤੁਹਾਨੂੰ ਪੁੱਛ ਰਹੇ ਨਾ।
ਨੂਰਪੁਰ ਬੇਦੀ ਬਲਾਕ ਇੱਕੋ ਇੱਕ ਕਾਲਜ ਹੈ ਲੜਕੀਆਂ ਦਾ, ਇੱਕੋ ਇੱਕ ਸਰਕਾਰੀ ਕਾਲਜ ਹੈ ਗੁਰੂ ਕਾ ਖੂਹ ਮੁੰਨੇ। 2016 ਸਰਕਾਰੀ ਹੋ ਗਿਆ ਸੀਗਾ। ਅੱਜ ਤੱਕ ਉਸ ਕਾਲਜ ਨੂੰ ਕਦੇ ਗ੍ਰਾਂਟ ਤਾਂ ਕੀ ਨਹੀਂ, ਕਦੇ ਤਾਂ ਖਾਤਾ ਨਹੀਂ ਖੁੱਲਿਆ ਸੀਗਾ। ਜਦੋਂ ਮੈਂ ਐਮਐਲਏ ਬਣਨ ਤੋਂ ਬਾਅਦ ਕਾਲਜ 'ਚ ਗਿਆ ਕਿ ਇਹ ਕਾਲਜ ਦਾ ਕੋਈ ਆਪਾਂ ਤਰੱਕੀ ਕਰੀਏ, ਉਹ ਕਹਿੰਦੇ ਤਰੱਕੀ ਕਿਵੇਂ ਕਰਨੀ ਹੈ, ਤਾਂ ਖਾਤਾ ਹੀ ਨਹੀਂ ਖੁੱਲਿਆ ਹੋਇਆ, ਨਾ ਇੱਥੇ ਪ੍ਰਿੰਸੀਪਲ ਦੀ ਪੋਸਟ ਹੈ, ਨਾ ਡੀਡੀਓ ਪਾਵਰ ਹੈ। ਅਸੀਂ ਉੱਥੇ ਪ੍ਰਿੰਸੀਪਲ ਦੀ ਪੋਸਟ ਲਿਆਂਦੀ, ਡੀਡੀਓ ਪਾਵਰਾਂ ਲਿਆਂਦੀਆਂ, ਖਾਤਾ ਉਹਦਾ ਖੋਲ੍ਹਿਆ। ਔਰ ਜਿਸ ਕਾਲਜ ਨੂੰ ਅੱਜ ਤੱਕ ਕਦੇ 1 ਰੁਪਈਆ ਨਹੀਂ ਆਇਆ ਸੀਗਾ, ਉਸ ਕਾਲਜ ਨੂੰ ਸਾਡੇ ਟੈਨਿਓਰ ਦੇ ਵਿੱਚ 6 ਕਰੋੜ ਰੁਪਈਏ ਦੀ ਗ੍ਰਾਂਟ ਆਈ ਹੈ।
ਅਕਾਲੀ ਦਲ ਵੇਲੇ ਐਲਾਨ ਹੋਇਆ ਸੀ।
ਅਕਾਲੀ ਦਲ ਦੇ ਨਾਲ ਵਿੱਚ ਕਾਂਗਰਸ ਵੀ ਲੰਘ ਗਈ। ਕਾਂਗਰਸ ਵਾਲਿਆਂ ਨੂੰ ਪੁੱਛ ਲਿਓ, ਕਦੇ ਕਾਲਜ ਗਏ ਵੀ ਸੀ ਜਾਂ ਕਦੇ ਦੇਖਿਆ ਕਾਲਜ ਕਿੱਥੇ ਹੈ ਜਾਂ ਨਹੀਂ। ਉਸ ਕਾਲਜ ਨੂੰ 6 ਕਰੋੜ ਰੁਪਏ ਦੀ ਗ੍ਰਾਂਟ ਆਈ ਹੈ। ਅੱਛਾ। ਸਰਕਾਰੀ ਕਾਲਜ ਰੋਪੜ ਦਾ। ਜੀ। ਸ਼ਾਇਦ ਤੁਸੀਂ ਵੀ ਇੱਥੇ ਪੜ੍ਹੇ ਹੋ ਜਾਂ ਕਦੇ ਬਾਹਰੋਂ ਬੂਹਰੋਂ ਲੰਘੇ ਹੋਣੇ ਮਾੜਾ ਮੋਟਾ। ਸੋ ਇਸ ਕਾਲਜ ਨੂੰ ਪਿਛਲੇ ਦਹਾਕੇ 'ਚ ਕਦੇ ਕਿਸੇ ਨੇ ਰੰਗ ਦੀ ਕੂਚੀ ਤੱਕ ਨਹੀਂ ਫੇਰੀ। ਇਸ ਕਾਲਜ ਨੂੰ 1.5 ਕਰੋੜ ਰੁਪਏ ਦੀ ਗ੍ਰਾਂਟ ਇਸ ਸਮੇਂ 'ਚ ਆਈ ਹੈ, ਇਮਾਰਤ ਸ਼ਾਨਦਾਰ ਬਣ ਗਈ ਔਰ 27 ਪ੍ਰੋਫੈਸਰ ਇਕੱਠੇ ਹੀ ਇੱਕੋ ਦਿਨ ਦੇ ਵਿੱਚ ਜੁਆਇਨ ਕੀਤੇ ਉਸ ਕਾਲਜ ਦੇ ਵਿੱਚ ਪਿਛਲੇ ਮਹੀਨੇ, ਜਿਹੜਾ ਕਿ ਅੱਜ ਕਾਲਜ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ। ਪੋਲੀਟੈਕਨਿਕ ਕਾਲਜ ਰੋਪੜ ਦਾ 14 ਸਾਲ ਤੋਂ ਬੰਦ ਪਿਆ ਸੀਗਾ, 14 ਸਾਲ ਬਾਅਦ ਦੁਬਾਰੇ ਚਲਾਇਆ। ਲੜਕੀਆਂ ਦੇ ਕਾਲਜ ਤੋਂ ਕੋਐਡ ਬਣਾਇਆ, ਕੋਐਡ ਤੋਂ ਬਾਅਦ ਨਵੀਆਂ ਟ੍ਰੇਡਸ ਲੈ ਕੇ ਆਏ, ਫਾਰਮੇਸੀ ਉਸ ਕਾਲਜ 'ਚ ਆ ਗਈ, ਹੋਰ ਟ੍ਰੇਡਸ ਵੀ ਆ ਗਈਆਂ। ਜ਼ਿਲ੍ਹਾ ਲਾਇਬ੍ਰੇਰੀ ਰੋਪੜ ਦੀ 70 ਲੱਖ ਰੁਪਈਆ ਲੱਗਿਆ, ਪੰਜਾਬ ਦੀਆਂ ਜਿਹੜੀਆਂ ਮੋਢੀ ਲਾਇਬ੍ਰੇਰੀਆਂ ਹੈ, ਉਹਨਾਂ ਦੇ ਵਿੱਚ ਉਹ ਸ਼ਾਮਲ ਹੋ ਗਈ। ਰੋਪੜ ਦੇ ਵਿੱਚ ਕੋਈ ਯੂਨੀਵਰਸਿਟੀ ਨਹੀਂ ਸੀ। ਸਾਡੀ ਰੋਪੜ ਦੋ ਨੈਸ਼ਨਲ ਲੈਵਲ ਦੀਆਂ ਸੰਸਥਾਵਾਂ ਨੇ, ਆਈਆਈਟੀ ਤੇ ਨਾਈਲੈਟਸ। ਇਹ ਦੋਵੇਂ ਸੰਸਥਾਵਾਂ ਜਦੋਂ ਮੈਂ ਐਮਐਲਏ ਬਣਨ ਤੋਂ ਬਾਅਦ ਚ ਗਿਆ, ਇਹਨਾਂ ਨੇ ਖੁਸ਼ੀ ਜ਼ਾਹਰ ਕੀਤੀ ਕਿ ਸਾਡੇ ਕੋਲ ਘੱਟੋ ਘੱਟ ਕੋਈ ਆਇਆ ਤਾਂ, ਸਾਡੇ ਕੋਲ ਅੱਜ ਤੱਕ ਕੋਈ ਨੁਮਾਇੰਦਾ ਆਇਆ ਨਹੀਂ, ਕੋਈ ਐਮਐਲਏ ਨਹੀਂ ਆਇਆ। ਅੱਛਾ। ਪਿਛਲੀ ਜਿਹੜੀ ਟੈਨਿਓਰ ਹੈ ਉਹਦੇ ਵਿੱਚ। ਸੋ ਉਹਨਾਂ ਦੇ ਨਾਲ ਜੋ ਡਿਸਕਸ਼ਨ ਹੋਈ, ਜੋ ਉਹਨਾਂ ਦੀਆਂ ਲੋੜਾਂ ਸੀ, ਖਾਸ ਤੌਰ ਤੇ ਨਾਈਲੈਟਸ ਦੀਆਂ, ਜੋ ਪ੍ਰਸ਼ਾਸਨ ਵੱਲੋਂ ਰੁਕਾਵਟਾਂ ਸੀਗੀਆਂ, ਉਹ ਦੂਰ ਕੀਤੀਆਂ ਔਰ ਉਹਨਾਂ ਦੇ ਨਾਲ ਪ੍ਰਪੋਜ਼ਲ ਬਣਾ ਕੇ ਨਾਈਲੈਟਸ ਜਿਹੜੀ ਆ ਰੋਪੜ ਜ਼ਿਲ੍ਹੇ ਦੀ ਪਹਿਲੀ ਯੂਨੀਵਰਸਿਟੀ ਬਣੀ ਹੈ ਔਰ ਨੈਸ਼ਨਲ ਲੈਵਲ ਦੀ ਯੂਨੀਵਰਸਿਟੀ ਜਿਹਦੇ ਕੈਂਪਸ ਜਿਹੜੇ ਆ ਉਹ ਹੋਰ ਸਟੇਟਾਂ ਦੇ ਵਿੱਚ ਨੇ। ਸ਼ਿਵਾਲਿਕ ਕਲੱਬ ਬੰਦ ਪਿਆ ਸੀਗਾ, ਰੋਪੜ ਦਾ ਖੰਡਰ ਬਣਿਆ ਸੀ, ਦੁਬਾਰੇ ਸ਼ੁਰੂ ਕੀਤਾ, ਰੈਨੋਵੇਟ ਕੀਤਾ। ਰੋਪੜ ਦਾ ਜਿਹੜਾ ਸਵਿਮਿੰਗ ਪੂਲ ਹੈ ਬੰਦ ਪਿਆ ਸੀਗਾ, ਦੁਬਾਰੇ ਸ਼ੁਰੂ ਕੀਤਾ, 1 ਕਰੋੜ ਨਾਲ ਉਹਦੀ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ। ਏਦਾਂ ਹੀ ਰੋਇੰਗ ਅਕੈਡਮੀ ਰੋਪੜ ਤੋਂ ਸ਼ਿਫਟ ਹੋ ਗਈ ਸੀ ਮੋਹਾਲੀ, ਦੁਬਾਰੇ ਰੋਪੜ ਦੇ ਵਿੱਚ ਲਿਆਂਦੀ ਹੈ, ਗ੍ਰਾਂਟਾਂ ਉਹਨੂੰ ਅਲੱਗ ਤੋਂ ਦਿੱਤੀਆਂ। ਅੱਜ ਗੋਲਡ ਮੈਡਲ ਜਿਹੜੇ ਹੈ ਉਹ ਉੱਥੇ ਨੈਸ਼ਨਲ ਲੈਵਲ ਤੱਕ ਉਹਦੇ ਵਿੱਚ ਆ ਰਹੇ ਨੇ। ਸੋ ਰੋਪੜ ਦੇ ਵਿਧਾਨ ਸਭਾ ਦੇ ਹਰ ਪਿੰਡ ਦੇ ਵਿੱਚ ਜਿਹੜੇ ਗਰਾਊਂਡ ਸਟੇਡੀਅਮ ਹੈ, ਉਹ ਬਣਾਉਣ ਦੀ, ਪਹਿਲਾਂ ਪੰਜ ਤੋਂ ਜ਼ਿਆਦਾ ਗਿਣਤੀ ਨਹੀਂ ਟੱਪਦੀ ਸੀ ਗਰਾਊਂਡਾਂ ਦੀ।
ਮੈਂ ਤੁਹਾਨੂੰ ਤਾਂ ਕਰਕੇ, ਸੌਰੀ, ਬ੍ਰੇਕ ਕਰ ਰਿਹਾ।
ਹੁਣ ਸੁਣ ਤਾਂ ਲਓ ਸੈਣੀ ਸਾਹਿਬ, ਤੁਸੀਂ ਪੰਜਾਂ ਦੀ ਗੱਲ ਕੀਤੀ ਹੈ। ਸੋ ਹਰ ਪਿੰਡ 'ਚ ਜਿਹੜਾ ਗਰਾਊਂਡ ਸਟੇਡੀਅਮ ਬਣਾਉਣ ਦਾ ਕੰਮ ਚੱਲ ਰਿਹਾ। ਸਾਡਾ ਘਾੜ ਦਾ ਇਲਾਕਾ ਜਦੋਂ ਤੋਂ ਭਾਰਤ ਆਜ਼ਾਦ ਹੋਇਆ, ਇੱਕੋ ਹੀ ਮੰਗ ਕਰਦਾ ਆ ਗਿਆ ਕਿ ਸਾਨੂੰ ਕਿਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਨਾਲ ਜੋੜ ਦਿਓ, ਨਾਲ ਬੱਦੀ ਦਾ ਇੰਡਸਟਰੀ ਏਰੀਆ ਪੈਂਦਾ। ਕਦੇ ਕਿਸੇ ਨੇ ਸੁਣਵਾਈ ਨਹੀਂ ਕੀਤੀ। 27 ਕਰੋੜ ਰੁਪਏ ਦਾ ਸੜਕ ਦਾ ਪ੍ਰੋਜੈਕਟ ਮਨਜ਼ੂਰ, ਕੰਮ ਵੀ ਚੱਲ ਰਿਹਾ। ਇੱਕ ਪਾਸੇ ਮਾਜਰੀ ਘਾੜ ਤੋਂ ਹਿਮਾਚਲ ਨਾਲ ਜੋੜ ਰਹੇ ਆ, ਦੂਜੇ ਪਾਸਿਓਂ ਨਿਊ ਚੰਡੀਗੜ੍ਹ ਨਾਲ ਜੋੜ ਰਹੇ ਆ।
ਕਿੰਨੇ ਕੁ ਸਮੇਂ 'ਚ ਇਹਦੀ ਉਮੀਦ ਹੈ?
ਚੱਲ ਰਿਹਾ ਕੰਮ, ਜਾ ਕੇ ਦੇਖੋ, ਉਹਦਾ ਕੰਮ ਮੁਕੰਮਲ ਹੋਣ ਵਾਲਾ ਹੈ। ਜੇ ਰੋਪੜ ਤੋਂ ਜਾਂਦੇ ਆ ਮਾਜਰੀ ਜੱਟਾਂ ਵੱਲ ਨੂੰ, ਉਹ ਨਹਿਰ ਦੇ ਉੱਪਰ ਇੱਕ ਪੁਲ, ਉਹ ਪੁਲ, ਉਹਦੇ ਤੇ ਕਿੱਡਾ ਜਾਮ ਲੱਗਦਾ ਸੀ, ਛੋਟਾ ਜਿਹਾ ਪੁਲ ਹੈ, ਸਾਰਾ ਇਲਾਕਾ ਲੰਘਦਾ। 11 ਕਰੋੜ ਨਾਲ ਪੁਲ ਜਿਹੜਾ, ਕੱਲਾ ਪੈਸਾ ਨਹੀਂ ਮਨਜ਼ੂਰ ਹੋਇਆ, ਟੈਂਡਰ ਵੀ ਹੋ ਗਿਆ, ਹੁਣ ਕੰਮ ਸ਼ੁਰੂ ਉਹਦਾ ਉਸ ਪੁਲ ਦਾ ਹੋਣ ਲੱਗਿਆ। ਘਨੌਲੀ ਇਲਾਕੇ ਚੱਲ ਜਾਈਏ, ਥਰਮਲ ਪਲਾਂਟ ਘਨੌਲੀ ਦਾ, ਉਹ ਦੇਖੋ ਇਹਨਾਂ ਨੇ ਭਲਿਆਂ ਲੋਕਾਂ ਨੇ ਉਹ ਚੰਗਾ ਭਲਾ ਚੱਲਣ ਵਾਲਾ ਥਰਮਲ ਪਲਾਂਟ ਉਹ ਬੰਦ ਕਰਤਾ ਸੀਗਾ, ਉਹਦੇ ਦੋ ਯੂਨਿਟ ਢਾਹ ਵੀ ਦਿੱਤੇ, ਕਹਿੰਦੇ ਕਹਿੰਦੇ ਚੱਲ ਪੱਟ ਹੋ ਗਈਆਂ ਸੀਗੀਆਂ, ਪੱਟਤੀਆਂ, ਵੇਚਤੀਆਂ ਕਬਾੜ 'ਚ, ਕਹਿੰਦੇ ਚੱਲ ਹੀ ਨਹੀਂ ਸਕਦਾ।
ਚਿਮਨੀਆਂ ਪੱਟ ਹੋਣ ਲੱਗੀਆਂ।
ਉਹਦੇ ਜਿਹੜੇ ਬਾਕੀ ਦੇ ਯੂਨਿਟ ਹੈ, ਉਹ ਜਿਹੜੇ ਉਹ ਅੱਜ ਬਹੁਤ ਜ਼ਿਆਦਾ ਬਿਜਲੀ ਪੈਦਾ ਕਰ ਰਹੇ ਨੇ, ਫੁੱਲ ਕਪੈਸਿਟੀ ਤੇ ਚੱਲ ਰਹੇ ਨੇ। ਇੱਥੇ ਹੀ ਬਸ ਨਹੀਂ, ਦੋ ਨਵੇਂ ਯੂਨਿਟ ਜਿਹੜੇ 8-800 ਮੈਗਾਵਾਟ ਦੇ ਉੱਥੇ ਨਵੇਂ ਮਨਜ਼ੂਰ ਕਰਾਏ ਨੇ। ਜਿਹੜਾ ਥਰਮਲ ਪਲਾਂਟ ਇਹਨਾਂ ਨੇ ਉਜਾੜਤਾ ਸੀਗਾ, ਅੱਜ ਇਹ ਇਤਿਹਾਸ ਹੀ ਪਲਟ ਗਿਆ ਵੀ ਉੱਥੇ ਨਵੇਂ ਯੂਨਿਟ ਜਿਹੜੇ ਉਹ ਮਨਜ਼ੂਰ ਹੋ ਗਏ ਨੇ, ਉੱਥੇ ਲੱਗਣਗੇ। ਉੱਥੋਂ ਦੇ ਥਰਮਲ ਦੇ ਕੱਚੇ ਕਾਮੇ ਅੱਜ ਤੱਕ ਜਿਨ੍ਹਾਂ ਨੇ ਪਿਛਲੇ ਦਹਾਕਿਆਂ 'ਚ ਜਿਨ੍ਹਾਂ ਦੀ ਤਨਖਾਹ 'ਚ ਕਦੇ 1 ਰੁਪਈਆ ਨਹੀਂ ਵਧਿਆ, ਸਾਡੀ ਸਰਕਾਰ 'ਚ ਹੁਣ ਤੱਕ ਦੋ ਵਾਰ ਕਰਕੇ ਇੱਕ ਵਾਰ 1000 ਰੁਪਈਆ ਵਧਿਆ, ਇੱਕ 10% ਕੱਲ੍ਹ ਪਰਸੋਂ ਹੋਰ ਵਧ ਗਿਆ, ਇਹ ਵੀ ਕਰੀਬ 1500 ਹੋ ਗਿਆ, 2500 ਦਾ ਵਾਧਾ ਜਿਹੜਾ ਹੋ ਗਿਆ, 5% ਸਾਲਾਨਾ ਵਾਧਾ ਵੀ ਨਾਲ ਉਹ ਦੇਣਾ ਮੰਨ ਲਿਆ। ਆਉਣ ਵਾਲੇ ਸਮੇਂ 'ਚ ਹੋਰ ਵੀ ਇਹ ਵਧਵਾਏ ਜਾਣਗੇ। ਸੋ ਬਹੁਤ ਇਹ ਤਾਂ ਮੈਂ ਤੁਹਾਨੂੰ ਜਿਹੜੇ ਜੇ ਅਸੀਂ ਇਹਦੇ ਪੂਰੇ ਵਿਧਾਨ ਸਭਾ ਹਲਕੇ 'ਚ, ਘਾੜ 'ਚ ਵੀ, ਨੂਰਪੁਰ 'ਚ ਵੀ ਕਿੰਨੇ ਹੀ ਨਵੇਂ ਸਿੰਚਾਈ ਵਾਲੇ ਟਿਊਬਵੈੱਲ ਜਿਹੜੇ ਆ ਉਹ ਲਾਏ ਗਏ ਨੇ, ਕਿੰਨੇ ਹੀ ਨਵੇਂ ਜਿਹੜੇ ਪਾਣੀ ਵਾਲੇ ਟਿਊਬਵੈੱਲ ਆ ਉਹ ਲਾਏ ਗਏ ਨੇ। ਰੋਪੜ ਸ਼ਹਿਰ ਨੂੰ 35-40 ਸਾਲ ਤੋਂ ਜਿੰਨਾ ਪਾਣੀ ਆਉਂਦਾ ਸੀਗਾ, ਪੀਣ ਵਾਲਾ ਪਾਣੀ, ਉਹ ਤੋਂ ਕਦੇ ਇੱਕ ਬੂੰਦ ਨਹੀਂ ਵਧੀ, ਸ਼ਹਿਰ ਪਾਣੀ ਲਈ ਤਰਾਹੀ ਤਰਾਹੀ ਕਰਦਾ ਰਿਹਾ। ਅਸੀਂ 12 ਕਰੋੜ ਦਾ ਪ੍ਰੋਜੈਕਟ ਲੈ ਕੇ ਆਏ, ਪਾਈਪਲਾਈਨ ਪੈ ਰਹੀ ਹੈ। ਅੱਜ ਦੀ ਵਸੋਂ ਦੇ ਹਿਸਾਬ ਨਾਲ ਨਹਿਰ ਤੋਂ ਜਿਹੜਾ ਸਿੰਚਾਈ ਵਾਲਾ ਪਾਣੀ ਹੈ ਉਹ ਰੋਪੜ ਸ਼ਹਿਰ ਨੂੰ ਮਿਲਣਾ ਸ਼ੁਰੂ ਹੋ ਜਾਏਗਾ। ਜਿਹੜਾ ਅਗਲਾ ਗਰਮੀਆਂ ਦਾ ਸੀਜ਼ਨ ਹੈ, ਉਦੋਂ ਤੱਕ ਉਹ ਪ੍ਰੋਜੈਕਟ ਜਿਹੜਾ ਮੁਕੰਮਲ ਹੋ ਜਾਊਗਾ। ਜੇ ਸਿੰਘਪੁਰ ਦਾ ਹਸਪਤਾਲ ਚਿੱਟਾ ਹਾਥੀ ਸੀਗਾ, ਪਰਚਿਆਂ ਵਾਲਾ ਹਸਪਤਾਲ, ਜਿੱਥੇ ਐਕਸਰੇ ਤੱਕ ਦੀ ਸਹੂਲਤ ਨਹੀਂ ਸੀਗੀ, ਉੱਥੇ ਡਿਜੀਟਲ ਐਕਸਰੇ ਮਸ਼ੀਨ ਵੀ ਆਈ, ਉੱਥੇ ਨਵੀਂ ਲੈਬੋਰਟਰੀ ਵੀ ਖੁੱਲ੍ਹੀ, ਡਾਕਟਰਾਂ ਦਾ ਬੰਦੋਬਸਤ ਹੋਇਆ। ਅੱਜ ਉਹ ਪਰਚਿਆਂ ਦੇ ਹਸਪਤਾਲ ਤੋਂ ਇਲਾਜ ਵਾਲਾ ਹਸਪਤਾਲ ਬਣ ਗਿਆ। ਰੋਪੜ ਦੇ ਹਸਪਤਾਲ ਦੇ ਵਿੱਚ ਆਪਣਾ CCU, critical care unit ਜਿਹੜਾ ਉਹ ਜਿਹੜਾ ਬਣਨ ਜਾ ਰਿਹਾ। ਦਵਾਈਆਂ ਹਸਪਤਾਲਾਂ ਦੇ ਵਿੱਚ ਮੁਫਤ ਕਰਤੀਆਂ, ਮੁਹੱਲਾ ਕਲੀਨਿਕ ਜਿਹੜੇ ਹੈ ਉਹ ਖੋਲ੍ਹ ਦਿੱਤੇ। ਔਰ ਇਹ ਹਲਕਾ ਜਿੱਥੋਂ ਬਣੇ ਹੋਏ ਐਮਐਲਏ ਮੰਤਰੀ ਤਾਂ ਬਣੇ ਬਣੇ ਹੈ, ਮੁੱਖ ਮੰਤਰੀ ਵੀ ਬਣੇ ਹੈ। ਇੱਥੋਂ ਬਣੇ ਹੋਏ ਐਮਐਲਏ ਮੁੱਖ ਮੰਤਰੀ ਤੱਕ ਵੀ ਬਣੇ ਹੈ, ਪਰ ਕਦੇ ਕਿਸੇ ਨੇ ਨਹੀਂ ਸੋਚਿਆ ਵੀ ਨੂਰਪੁਰ ਬੇਦੀ ਦਾ ਇਲਾਕਾ ਜਿੱਥੋਂ ਨਹਿਰਾਂ ਕੋਲੋਂ ਲੰਘਦੀਆਂ, ਦਰਿਆ ਕੋਲੋਂ ਲੰਘਦੇ ਆ, ਇਹਨੂੰ ਵੀ ਸਿੰਚਾਈ ਵਾਲਾ ਪਾਣੀ ਦੇ ਦਈਏ। ਅੱਜ ਤੱਕ ਕਦੇ ਕਿਸੇ ਨੇ ਕਿਸੇ ਫਾਈਲ ਤੇ ਇੱਕ ਲਾਈਨ ਨਹੀਂ ਲਿਖੀ। ਅਸੀਂ ਪਹਿਲੀ ਵਾਰ ਇਹਦੇ ਤੇ ਕੰਮ ਸ਼ੁਰੂ ਕੀਤਾ ਔਰ ਇਹ ਐਡੀ ਵੱਡੀ ਪਲਾਨਿੰਗ ਕਰਨ ਲਈ ਕਿ ਇੱਥੇ ਪਾਣੀ ਦੇਣਾ ਕਿਵੇਂ ਹੈ। ਅਸੀਂ ਨੰਗਲ ਡੈਮ ਤੋਂ ਦੇ ਸਕਦੇ ਹਾਂ, ਆਨੰਦਪੁਰ ਹਾਈਡਲ ਤੋਂ ਜਾਂ ਸਤਲੁਜ ਤੋਂ ਜਾਂ ਸਵਾਂ ਤੋਂ। ਇਹਦੀ ਪਲਾਨਿੰਗ ਕਰਨ ਲਈ, ਇਹਦਾ ਨਕਸ਼ਾ ਬਣਾਉਣ ਲਈ, ਇਹਦੀ ਵਿਉਂਤਬੰਦੀ ਕਰਨ ਲਈ ਇੱਕ ਕੰਪਨੀ ਨੂੰ 36.5 ਲੱਖ ਰੁਪਏ ਦਾ ਟੈਂਡਰ ਵੀ ਹੋ ਗਿਆ, ਉਹ ਕੰਪਨੀ ਨੇ ਕੰਮ ਵੀ ਸ਼ੁਰੂ ਕਰਤਾ। ਇਸ ਦਿਸ਼ਾ ਵੱਲ ਵੀ ਜਿਹੜਾ ਪਹਿਲੀ ਵਾਰ ਹੈ ਕੰਮ ਉਹ ਸ਼ੁਰੂ ਹੋਇਆ। ਬਾਕੀ ਕੰਮ ਅਸੀਂ ਪਾਣੀ ਪੂਣੀ ਪੀ ਲਈਏ, ਹੋਰ ਵੀ ਗਿਣਾ ਸਕਦੇ ਹਾਂ।
ਇਹ ਕੰਮ ਨਹਿਰੀ ਪਾਣੀ ਦਾ ਤੁਸੀਂ ਕੰਮ ਦੱਸਿਆ, ਇਹ ਤੁਹਾਡੀ ਸਰਕਾਰ ਵੇਲੇ ਕਹਿਣ ਦਾ ਮਤਲਬ ਮੈਚੁਰ ਹੋ ਜਾਊਗਾ ਕੰਮ?
ਦੇਖੋ, ਇਹ ਅੱਜ ਕਈ ਲੋਕ ਜਿਹੜੇ ਸਾਰੀ ਉਮਰ ਕਦੇ ਢਿੱਲੋਂ ਦੇ ਮੋਢਿਆਂ ਤੇ ਬੈਠੇ ਰਹੇ, ਕਦੇ ਚੀਮੇ ਦੇ ਮੋਢਿਆਂ ਤੇ
ਮੈਂ ਗੱਲ ਤਾਂ ਹੀ ਸਪਸ਼ਟ ਪੁੱਛ ਰਿਹਾ, ਮੈਚੁਰ ਹੋ ਜਾਊਗਾ,
ਕਦੇ ਉਹਨਾਂ ਦੇ ਮੋਢਿਆਂ ਤੇ ਬਹਿ ਕੇ, ਕਦੇ ਇਹਨਾਂ ਦੇ ਮੋਢੇ ਤੋਂ ਕੰਨ ਨੇੜੇ ਹੁੰਦੇ ਆ, ਪਰ ਕਦੇ ਇਹਨਾਂ ਦੇ ਮੋਢਿਆਂ ਤੇ ਬਹਿ ਕੇ ਉਹਨਾਂ ਦੇ ਕੰਨ 'ਚ ਇਹ ਗੱਲ ਨਹੀਂ ਕਹੀ ਵੀ ਸਿੰਚਾਈ ਵਾਲਾ ਪਾਣੀ ਵੀ ਆਪਾਂ ਦੇਣਾ ਹੈ।
ਨਹੀਂ, ਚਲੋ, ਹਰ ਬੰਦੇ ਦਾ
ਹੁਣ ਸਵੇਰ ਨੂੰ ਉੱਠਦੇ ਆ, ਸਵੇਰ ਨੂੰ ਉੱਠ ਕੇ ਨੀਂਦ ਦੇ ਵਿੱਚੋਂ, ਜਿਹਨੂੰ ਕਹਿੰਦੇ ਅੱਧ ਨੀਂਦੇ ਉੱਠ ਕੇ ਰੌਲਾ ਪਾਉਂਦੇ ਆ, ਉਹ ਨਹਿਰ ਨਹੀਂ ਨਿਕਲੀ, ਨਹਿਰ ਨਹੀਂ ਨਿਕਲੀ। ਸੋ ਇਹ ਨਹਿਰਾਂ ਕੋਈ ਇਹਦੀ ਬਹੁਤ ਵੱਡੀ ਜਿਹੜੀ ਪਲਾਨਿੰਗ ਹੈ। ਪਹਿਲਾ ਕਦਮ ਚੁੱਕਿਆ ਗਿਆ, ਅਸੀਂ ਇਸ ਕੰਮ ਨੂੰ ਮੁਕੰਮਲ ਹਰ ਹਾਲ ਦੇ ਵਿੱਚ ਕਰਵਾਵਾਂਗੇ। ਇਹਨੂੰ ਜਿੰਨਾ ਰੀਜ਼ਨੇਬਲ ਟਾਈਮ ਲੱਗਣਾ ਉਹ ਲੱਗਣਾ ਹੈ, ਪਰ ਕੰਮ ਲਗਾਤਾਰ ਚੱਲੇਗਾ। ਜੀ।
ਦਰਸ਼ਕੋ, ਇਹ ਵੱਡਾ ਇੱਕ ਖਾਸ ਤੌਰ ਤੇ ਹਲਕਾ ਰੋਪੜ ਦੇ ਵਿੱਚ ਜੇ ਆਪਾਂ ਨੂਰਪੁਰ ਬੇਦੀ ਬਲਾਕ ਦੀ ਗੱਲ ਕਰੀਏ, 200 ਪਿੰਡ ਦੇ ਕਰੀਬ ਇਹ ਜਿਹੜਾ ਨਹਿਰੀ ਪ੍ਰੋਜੈਕਟ ਦੀ ਗੱਲ ਐਮਐਲਏ ਸਾਹਿਬ ਨੂੰ ਮੈਂ ਪੁੱਛੀ ਹੈ, ਇਹ ਬੇਹੱਦ ਲੋੜੀਂਦਾ ਹੈ, ਜ਼ਰੂਰੀ ਹੈ, ਜਿਹਦੇ ਬਾਰੇ ਪੁੱਛਣਾ ਵੀ ਜ਼ਰੂਰੀ ਸੀ। ਔਰ ਐਮਐਲਏ ਸਾਹਿਬ ਨੇ ਸ਼ੋਰਟੀ ਦਿੱਤੀ ਹੈ ਵੀ ਕੰਮ ਇਹ ਲਗਾਤਾਰ ਚੱਲੇਗਾ, ਮੈਚੁਰ ਹੋਏਗਾ ਔਰ ਇਹ ਕੰਮ ਹਰ ਹਾਲ ਦੇ ਵਿੱਚ ਹੋਏਗਾ। ਸੋ ਅਗਲਾ ਸਵਾਲ ਜਾਂਦੇ ਜਾਂਦੇ, ਦਰਸ਼ਕੋ, ਸਵਾਲ ਤਾਂ ਬਹੁਤ ਹੈ, ਪਰ ਸਾਡੀ ਇਹ ਗੱਲਬਾਤ ਲੰਬੀ ਹੋ ਜਾਏਗੀ, ਪਰ ਜਾਂਦੇ ਜਾਂਦੇ ਐਮਐਲਏ ਸਾਹਿਬ, ਇੱਕ ਸਵਾਲ ਤੁਹਾਡੇ ਕੋਲ ਜ਼ਰੂਰ ਮੈਂ ਲਊਂਗਾ ਤੇ ਨਾਲ ਦਰਸ਼ਕਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜਿਹੜੇ ਸਵਾਲ ਮੈਂ ਐਮਐਲਏ ਸਾਹਿਬ ਨੂੰ ਪੁੱਛ ਰਿਹਾ, ਇਹ ਤੋਂ ਇਲਾਵਾ ਤੁਹਾਡੇ ਮਨਾਂ ਦੇ ਵਿੱਚ ਕੋਈ ਸਵਾਲ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਜੇ ਕੋਈ ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਵੀ ਆਹ ਵੀ ਕੰਮ ਹੋਣਾ ਚਾਹੀਦਾ ਜਾਂ ਕੰਮ ਇਸ ਤਰ੍ਹਾਂ ਨਹੀਂ ਜਿਹੜਾ ਹੋ ਰਿਹਾ, ਉਹ ਖੁੱਲ੍ਹ ਕੇ ਤੁਸੀਂ ਜਿਹੜਾ ਹੈ ਉਹ ਤੁਸੀਂ ਲਿਖ ਸਕਦੇ ਹੋ। ਤੇ ਐਮਐਲਏ ਸਾਹਿਬ, ਜਾਂਦੇ ਜਾਂਦੇ ਇੱਕ ਲਾਸਟ ਸਵਾਲ, ਜਿਹੜੇ ਲੋਕਾਂ ਨੇ 2022 ਦੇ ਵਿੱਚ ਤੁਹਾਡਾ ਸਾਥ ਦਿੱਤਾ, ਜਾਂ ਇਹ ਕਹਿ ਲਈਏ ਜਿਹੜੇ 2022 ਦੇ ਵਿੱਚ ਤੁਹਾਡੇ ਨਾਲ ਸੀ, ਅੱਜ ਉਹ ਨਾਲ ਹੈ?
ਦੇਖੋ, ਪਹਿਲੀ ਗੱਲ ਤਾਂ ਬਿਲਕੁਲ ਨਾਲ ਨੇ, ਪਰ ਇਹ ਹੈ ਕਿ ਜ਼ਰੂਰੀ ਨਹੀਂ ਕਿ ਸਾਰੇ ਲੋਕ ਜਿਹੜੇ ਨਾਲ ਰਹਿੰਦੇ ਹੁੰਦੇ ਆ। ਜੀ। ਜੇ ਤੁਸੀਂ ਸਿਆਸਤਦਾਨ ਨਹੀਂ ਵੀ ਹੈ, ਵੈਸੇ ਵੀ ਸਾਡੀ ਆਮ ਜ਼ਿੰਦਗੀ ਦੇ ਵਿੱਚ ਵੀ ਸਾਰੇ ਲੋਕ ਸਦਾ ਹੀ ਨਾਲ ਨਹੀਂ ਰਹਿੰਦੇ ਹੁੰਦੇ, ਪਰ ਸਿਆਸੀ ਸੰਘਰਸ਼ ਦੇ ਵਿੱਚ ਜਾਂ ਸਮਾਜਿਕ ਕੰਮ ਦੇ ਵਿੱਚ, ਆਹ ਮੈਂ ਤੁਹਾਨੂੰ ਕੰਮਾਂ ਦੀ ਲੰਬੀ ਚੌੜੀ ਲਿਸਟ ਗਿਣਾਈ ਹੈ। ਜਿਹੜੇ ਲੋਕਾਂ ਦਾ ਤਾਂ ਹਿੱਤ ਹੋਏਗਾ ਕਿ ਇਲਾਕੇ ਦੇ ਕੰਮਾਂ ਲਈ ਨਾਲ ਸੀਗੇ, ਲੋਕਾਂ ਦੇ ਕੰਮਾਂ ਲਈ ਨਾਲ ਸੀਗੇ, ਉਹ ਤਾਂ ਬਿਲਕੁਲ ਨਾਲ ਰਹਿਣਗੇ। ਜਿਨ੍ਹਾਂ ਦੇ ਕੋਈ ਨਿੱਜੀ ਮਫਾਦ ਹੋਣਗੇ, ਵੀ ਅਸੀਂ ਰਾਤੋਂ ਰਾਤ ਅਮੀਰ ਨਹੀਂ ਬਣ ਸਕੇ ਆਮ ਆਦਮੀ ਪਾਰਟੀ ਸਰਕਾਰ 'ਚ, ਕਿਉਂਕਿ ਪਹਿਲੀਆਂ ਸਰਕਾਰਾਂ ਵਾਲਾ ਕੰਮ ਹੈ ਨਹੀਂ, ਉਹ ਜ਼ਰੂਰ ਦੂਰ ਹੋ ਸਕਦੇ ਆ। ਪਰ ਜਿਹੜੇ ਲੋਕਾਂ ਦੇ ਕੰਮਾਂ ਲਈ ਆਏ ਸੀਗੇ, ਉਹ ਜਿਹੜੇ ਆ ਬਿਲਕੁਲ ਨਾਲ ਖੜੇ ਨੇ ਤੇ ਖੜੇ ਰਹਿਣਗੇ।
ਜੀ। ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਐਡਵੋਕੇਟ ਦਿਨੇਸ਼ ਚੱਢਾ ਜੀ, ਹਲਕਾ ਵਿਧਾਇਕ, ਜਿਨ੍ਹਾਂ ਤੋਂ ਖੁੱਲ੍ਹ ਕੇ ਜਿਹੜੇ ਹੈ ਉਹ ਜਵਾਬ ਲਏ ਗਏ। ਔਰ ਦਰਸ਼ਕੋ, ਉਮੀਦ ਹੈ ਕਿ ਤੁਸੀਂ ਵੀ ਇਹ ਸਵਾਲ ਹੈ ਜਿਹੜੇ, ਜਿਹਦੇ ਜਵਾਬ ਦਿੱਤੇ ਐਮਐਲਏ ਸਾਹਿਬ ਨੇ, ਤੁਸੀਂ ਵੀ ਮਹਿਸੂਸ ਕੀਤਾ ਹੋਵੇਗਾ ਕਿ ਇਹ ਤੁਹਾਡੇ ਆਪਣੇ ਸਵਾਲ ਹੈ। ਹੋਰ ਸਵਾਲ ਕਿਹੜੇ-ਕਿਹੜੇ ਅਗਲੇ ਐਪੀਸੋਡ ਦੇ ਵਿੱਚ ਆਪਾਂ ਐਮਐਲਏ ਸਾਹਿਬ ਨੂੰ ਪੁੱਛੀਏ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਐਮਐਲਏ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮਿਹਰਬਾਨੀ।